ਕਿ ਕਿਸਾਨ ਆਪਣੀਆਂ ਜ਼ਮੀਨਾਂ ਨੂੰ ਪੱਧਰੀਆਂ ਕਰਨ ਦੇ ਉੱਤੇ ਹੁਣ ਲੱਗੇ ਹੋਏ ਆ ਤੇ ਇੱਥੇ ਕਿੰਨਾ ਰੇਤਾ ਚੜ੍ਹ ਚੁੱਕਿਆ, ਕਿਉਂ ਹਾਲਾਤ ਇਹ ਬਣੇ।
ਔਰ ਸਰਸਾ ਨਦੀ ਆ ਜਿਹੜੀ, ਇਹ ਪਿਛਲੇ ਪਿਛਲੀ ਜੋ ਬਰਸਾਤ ਤੋਂ ਪਹਿਲਾਂ ਤਕਰੀਬਨ ਦਸ ਕਿੱਲੇ ਭਰੇ ਸੀ, ਇਸ ਵਾਰ ਜ਼ਮੀਨ ਵੱਢਦੀ ਵੱਢਦੀ ਦਸ ਕਿੱਲੇ ਪਿੰਡ ਦੇ ਪਿੰਡ ਸਾਈਡ ਨੂੰ ਆ ਗਈ।
ਸਰਸਾ ਨਦੀ ਨੇ ਜਾਇਆ ਹੱਥ ਜਗ੍ਹਾ ਮਾਰ ਕਰੀ ਜੀ, ਅੱਗੇ ਤੁਹਾਨੂੰ ਦਿਖਾਉਂਦੇ ਜੀ ਉੱਥੇ ਦਰਿਆ ਨਾਲ ਮਾਰ ਕਰੀ।
ਸਾਰੇ ਪਿੰਡਾਂ ਦੀ ਮੇਨ ਜ਼ਮੀਨ ਸਾਡੀ ਇਹ ਹੈ, ਟੋਟਲ ਹੀ ਖਰਾਬ ਆ।
ਮੁੱਕਦੀ ਗੱਲ ਜ਼ਿਮੀਂਦਾਰਾਂ ਦੀ ਜੂਨ ਖਰਾਬ ਹੈ ਇੱਥੇ।
ਹਾਂਜੀ, ਜੂਨ ਖਰਾਬ ਹੈ, ਕੋਈ ਜ਼ਮੀਨ ਸੇਫ ਨਹੀਂ ਹੈ ਇਸ ਵਾਰ ਤਾਂ, ਕੋਈ ਵੀ ਜ਼ਮੀਨ ਸੇਫ ਨਹੀਂ ਹੈ।
ਪਾਣੀ ਤਕਰੀਬਨ ਦੇਖੋ ਜੀ ਇੱਥੇ ਸੱਤ ਅੱਠ ਫੁੱਟ ਪਾਣੀ, ਅਸੀਂ ਤਾਂ ਇੱਥੇ ਬੰਦਾ ਖੜਦਾ ਤਾਂ ਬੰਦਾ ਦਿਖਦਾ ਨਾ, ਉੱਥੇ ਤਕਰੀਬਨ ਖੜੀ ਹੈ ਤਾਂ ਤਕਰੀਬਨ ਪੰਜ ਛੇ ਫੁੱਟ ਪਾਣੀ ਉਹ ਕੋਠੇ ਦੇ ਕੋਲ ਸੀਗਾ ਜੀ।
ਜਿਹੜੀ ਉਹ ਸਲਾਬ ਸਾਰੀ ਦਿਖ ਰਹੀ, ਸਲਾਬ
ਆਪ ਦਿਖ ਰਹੀ, ਇਹਦੇ ਬਰਾਬਰ ਪਾਣੀ ਸੀਗਾ ਜੀ।
ਵੱਡੇ ਵੱਡੇ ਦਰਖਤ ਪੱਟਤੇ, ਧਾਨ ਤਾਂ ਕਿਆ ਗੱਲ ਆ, ਛੋਟੀ ਗੱਲ ਆ, ਵੱਡੇ ਵੱਡੇ ਦਰਖਤ ਪੱਟਤੇ।
ਇਹਨੂੰ ਹਾਰ ਕਹਿੰਦੇ ਜੀ, ਸਿਰੇ ਦੀ ਜ਼ਮੀਨ ਹੈ ਜੀ, ਸਿਰੇ ਦੀ ਜ਼ਮੀਨ ਕਹਿੰਦੀ ਕੁਆਂ ਦੀ, ਇਹਨੂੰ ਹਾਰ ਕਹਿੰਦੇ ਆ ਜੀ।
ਸਿਰੇ ਦੀ ਜ਼ਮੀਨ ਹੈ। ਆ ਦੇਖੋ ਨਾ, ਮੋਟਰਾਂ ਲੱਗੀਆਂ ਜਗ੍ਹਾ ਜਗ੍ਹਾ ਤੇ ਮੋਟਰਾਂ ਲੱਗੀਆਂ ਜੀ।
ਇਹਨਾਂ ਪੱਟੀ ਮੇਸ ਕਰਦੇ ਜੀ ਸਭ ਕਾਜ ਦੀ।
ਇਹ ਹੜ ਕੇ ਆਈਆਂ ਮੈਂ ਜੀ,
ਲੱਕੜਾਂ ਜਿਹੜੀਆਂ ਇਹ
ਇਹ ਲੱਕੜਾਂ ਪਾਣੀ ਨਾਲ ਉੱਪਰੋਂ ਆਈਆਂ ਹੋਈਆਂ।
ਉੱਪਰੋਂ ਆਈਆਂ ਜੀ।
ਇਹ ਖੇਤਾਂ ਦੇ ਬੋਰ ਹੋ।
ਉਹ ਉਹ ਮੋਟਰਾਂ ਲੱਗੀਆਂ, ਮੈਂ ਦੇਖੋ ਸਾਹਮਣੇ ਖੇ ਉਹ ਇੰਜਣ ਪਿਆ ਦੇਖੋ।
ਕਿੰਨਾ ਇਲਾਕਾ ਡੁੱਬਿਆ ਹੋਇਆ,
ਇਹ ਜੀ ਹਜ਼ਾਰ ਕਿੱਲਾ ਹੋਊਗਾ ਜੀ।
ਪਿੰਡ ਤੱਕ ਆ ਜੇ ਲਿਓ ਪਿੰਡ ਤੱਕ।
ਇਹਦੀ ਗਰਦੌਰੀ ਹੋਈ
ਗਰਦੌਰੀਆਂ ਹੋਈਆਂ ਜੀ, ਹਾਂ ਗਰਦੌਰੀਆਂ ਹੋਈਆਂ।
ਤੇ ਕੋਈ ਹੱਲ ਕੱਢਣ ਨਹੀਂ ਆਇਆ ਵੀ ਇਹਨੂੰ ਕੱਢਦੀ ਪਾਣੀ। ਕਿੰਨੇ ਮਹੀਨੇ ਹੋ ਗਏ ਇਹਨੂੰ ਇਸੇ ਤਰ੍ਹਾਂ ਖੜੇ ਨੂੰ?
ਤਿੰਨ ਤਿੰਨ ਚਾਰ ਤਿੰਨ ਚਾਰ ਸਾਲ ਹੋ ਗਏ ਜੀ, ਤਿੰਨ ਚਾਰ ਸਾਲ ਦਾ ਪਾਣੀ ਖੜਾ ਜੀ ਉਰੇ ਜੀ।
ਤਿੰਨ ਚਾਰ ਸਾਲ ਦਾ ਹਜ਼ਾਰ ਕਿੱਲਾ ਇੱਥੇ ਡੁੱਬਿਆ ਪਿਆ।
ਹਾਂਜੀ, ਕਿੰਨੀਆਂ ਫਸਲਾਂ ਖਰਾਬ ਹੋ ਗਈਆਂ। ਤਿੰਨ ਮਹੀਨੇ ਤਾਂ ਹੁਣ ਨਵਾਂ ਹੜ੍ਹ ਆਏ ਨੂੰ ਹੋਇਆ ਜਿਹੜਾ ਪਿਛਲੇ ਬਰਸਾਤ ਚ ਆਇਆ। ਕਾਂਗਰਸ ਦੀ ਸਰਕਾਰ 'ਚ ਵੀ ਪਾਣੀ ਖੜਾ ਤਾ, ਇਹਦੇ ਆਮ ਪਾਰਟੀ 'ਚ ਖੜਾ ਹੈ, ਅਕਾਲੀਆਂ 'ਚ ਵੀ ਖੜਾ ਤਾ ਪਹਿਲੇ ਹੀ।
ਵੀ ਅਸੀਂ ਜੇ ਉਰੇ ਸੁੱਕੇ ਹੀ ਬੈਠੇ ਨਾ, ਸਾਡੇ ਬਾਰਿਸ਼ ਨਹੀਂ ਹੋ ਰਹੀ, ਸਵੇਰੇ ਸਾਨੂੰ ਦਸ ਦਸ ਫੁੱਟ ਪਾਣੀ ਦਿਖਦਾ ਖੇਤਾਂ ਦੇ ਵਿੱਚ, ਸਿਰਫ ਹਿਮਾਚਲ ਦੇ ਵਿੱਚ ਬਾਰਿਸ਼ ਪੈਣ ਨਾਲ।
ਅਗਰ ਇੱਕ ਬਾਰਿਸ਼ ਹੋਰ ਪੈ ਗਈ, ਇੱਥੇ ਆਪਾਂ ਸੜਕ ਤੇ ਖੜ ਨਹੀਂ ਸਕਦੇ।
ਮਨ ਲਿਖ ਕੇ ਲੈ ਗਏ ਜੀ ਮੰਤਰੀ ਵਾਲੇ, ਉਹ ਬੈਂਸ ਵਾਲੇ ਆਪ।
ਆਪ ਦੇਖਿਆ ਜੀ
ਹਾਂ ਜੀ ਹਾਂ, ਸਾਰਾ ਉਹ ਗੱਡੀਆਂ ਨਹੀਂ ਸੀ ਲੰਘਦੀਆਂ ਉਰੇ।
ਇਹ ਕੋਈ ਫਿਰ ਹੱਲ ਤੁਸੀਂ ਇਹਨਾਂ ਨੂੰ ਕੋਈ ਗੱਲਬਾਤ ਹੋਈ ਤੁਹਾਡੀ, ਸੁਝਾਇਆ ਹੱਲ ਕੋਈ ਵੀ ਆਹ ਹੋ ਸਕਦਾ?
ਉਹ ਕਹਿੰਦੇ ਜੀ ਕਰੂੰਗਾ ਜੀ ਸਭ ਕੁਝ ਤੁਹਾਨੂੰ ਮਿਲੂੰਗਾ ਜੀ, ਮਤਲਬ ਕੱਖ ਨਹੀਂ ਹੁਣ ਤੱਕ ਕੁਛ ਨਹੀਂ ਹੋਇਆ। ਪਟਵਾਰੀ ਸਭ ਵਾਲੇ ਜੀ
ਇਸ ਵਾਰ ਵੀ ਦੇਖ ਕੇ ਗਏ, ਪਹਿਲੀਆਂ ਸਰਕਾਰਾਂ ਵੀ ਦੇਖ ਕੇ ਗਈਆਂ, ਸਾਰੀਆਂ ਹੀ ਸਰਕਾਰਾਂ ਆ ਰਹੀਆਂ, ਕੋਈ ਅਸੀਂ ਛੋਟੇ ਛੋਟੇ ਸੀਗੇ, ਛੋਟੇ ਛੋਟੇ ਵੱਡੇ ਹੋ ਗਏ ਸੀ,
ਕਦੀ ਮਿਲਿਆ ਕੁਛ?
ਢਾਈ ਢਾਈ ਸੌ ਰੁਪਏ ਮਿਲਿਆ ਜੀ।
ਪਰ ਇੱਥੇ ਕੋਈ ਹੱਲ ਨਹੀਂ ਬਣਿਆ।
ਪੰਜਾਬ ਹੜ੍ਹਾਂ ਦੀ ਮਾਰ ਹੇਠ ਆਇਆ। ਬਹੁਤ ਸਾਰੇ ਲੋਕ ਜਿਨ੍ਹਾਂ ਦੀਆਂ ਜ਼ਮੀਨਾਂ ਹੜ੍ਹੀਆਂ ਜਾਂ ਜਿਨ੍ਹਾਂ ਦੇ ਮਕਾਨ ਨੁਕਸਾਨੇ ਗਏ, ਉਹਨਾਂ ਦੀ ਚਰਚਾ ਵੀ ਹੋਈ, ਉਹਨਾਂ ਦੀ ਮਦਦ ਦੇ ਲਈ ਵੀ ਸੰਸਥਾਵਾਂ ਪਹੁੰਚੀਆਂ, ਸਰਕਾਰਾਂ ਵੀ ਪਹੁੰਚੀਆਂ, ਐਲਾਨ ਵੀ ਹੋਏ। ਪਰ ਕੁਝ ਉਹ ਇਲਾਕੇ ਜਿਨ੍ਹਾਂ ਦੀ ਚਰਚਾ ਹੋਈ ਉਹਨਾਂ ਦਾ ਹੀ ਨੁਕਸਾਨ ਨਹੀਂ ਹੋਇਆ, ਉਹਦੇ ਨਾਲ ਬਹੁਤ ਸਾਰੇ ਇਲਾਕੇ ਹੋਰ ਵੀ ਹੈ ਜਿਹੜੇ ਨੁਕਸਾਨੇ ਗਏ, ਪਰ ਉਹ ਜਿਹੜੀ ਉਮੀਦ ਰੱਖ ਰਹੇ ਆ ਕਿ ਉਹਨਾਂ ਨੂੰ ਵੀ ਕਣਕ ਬੀਜਣ ਲਈ ਮਦਦ ਦੀ ਲੋੜ ਹੈ, ਕਿ ਸਰਕਾਰ ਉਹਨਾਂ ਦੀ ਮਦਦ ਕਰੇਗੀ ਜਾਂ ਹਰ ਸਾਲ ਉਹ ਜਿਸ ਤਰ੍ਹਾਂ ਇਸ ਹੜ੍ਹ ਦੀ ਮਾਰ ਹੇਠ ਆਉਂਦੇ ਆ ਉਹਦਾ ਕੋਈ ਪੱਕਾ ਹੱਲ ਕੱਢਿਆ ਜਾਊਗਾ। ਇਸ ਸਮੇਂ ਮੈਂ ਰੋਪੜ ਜ਼ਿਲ੍ਹੇ ਦੇ ਪਿੰਡ ਆਸਪੁਰ ਕੋਟਾਂ ਤੇ ਨਾਲ ਲੱਗਦੇ ਪਿੰਡਾਂ ਦੀ ਜ਼ਮੀਨ ਦੇ ਉੱਤੇ ਖੜਾ, ਜਿੱਥੇ ਬਹੁਤ ਸਾਰੇ ਲੋਕ ਦਰਿਆ ਤੇ ਸਰਸਾ ਨਦੀ ਦੇ ਵਿਚਕਾਰ ਵਸਦੇ ਆ, ਤੇ ਜਦੋਂ ਇਹ ਦੋਵੇਂ ਪਾਣੀ ਦੇ ਸਰੋਤ ਜਿਹੜੇ ਹੈਗੇ ਆ ਇਹ ਉਫਾਨ ਦੇ ਉੱਤੇ ਆਉਂਦੇ ਆ ਬਰਸਾਤਾਂ ਦੇ ਮੌਸਮ ਦੇ ਵਿੱਚ, ਤਾਂ ਇਹ ਪਿੰਡ ਦੀਆਂ ਜ਼ਮੀਨਾਂ ਨੂੰ ਬੁਰੀ ਤਰ੍ਹਾਂ ਘੇਰ ਲੈਂਦੇ ਆ। ਇੱਥੇ ਰੇਤਾ ਚੜ੍ਹ ਕੇ ਆ ਜਾਂਦਾ। ਇਸ ਸਮੇਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿਆਂ ਕਿ ਕਿਸਾਨ ਆਪਣੀਆਂ ਜ਼ਮੀਨਾਂ ਨੂੰ ਪੱਧਰੀਆਂ ਕਰਨ ਦੇ ਉੱਤੇ ਹੁਣ ਲੱਗੇ ਹੋਏ ਆ, ਤੇ ਇੱਥੇ ਕਿੰਨਾ ਰੇਤਾ ਚੜ੍ਹ ਚੁੱਕਿਆ, ਕਿਉਂ ਹਾਲਾਤ ਇਹ ਬਣੇ। ਇਸ ਪਾਸੇ ਵੱਲ ਮੈਂ ਦਿਖਾ ਦਿਆਂ ਕਿ ਮੇਰੇ ਪਿੱਛੇ ਨਦੀ ਹੈ, ਸਰਸਾ ਨਦੀ, ਦੂਜੇ ਪਾਸੇ ਦਰਿਆ ਹੈ, ਤੇ ਇਹ ਲੋਕ ਕਿਉਂ ਇਸ ਸਮੇਂ ਮੁਸ਼ਕਲ ਦੇ ਵਿੱਚ, ਹਰ ਸਾਲ ਇਹਨਾਂ ਨੂੰ ਕਿਉਂ ਸਮੱਸਿਆਵਾਂ ਪੈ ਜਾਂਦੀਆਂ, ਉਹ ਗੱਲਬਾਤ ਜਿਹੜੀ ਹੈਗੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਈ ਇੱਥੇ ਹੁਣ ਤੁਸੀਂ ਪੱਧਰੀਆਂ ਕਰ ਰਹੇ ਹੋ ਜ਼ਮੀਨਾਂ, ਇਹ ਇਸ ਵਾਰ ਦੀ ਕਹਾਣੀ ਆ ਜਾਂ ਹਰੇਕ ਵਾਰ ਇਸ ਤਰ੍ਹਾਂ ਹੁੰਦਾ?
ਨਹੀਂ ਜੀ, ਦੇਖੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹਰੇਕ ਸਾਲ ਦਾ ਹੀ ਕੰਮ ਆ ਤਕਰੀਬਨ, ਇਹ ਹਰ ਸਾਲ ਸਰਸਾ ਨਦੀ ਐਵੇਂ ਹੀ ਚੜ੍ਹ ਕੇ ਆਉਂਦੀ। ਅਸੀਂ ਇਹ ਜਿਹੜੀ ਜ਼ਮੀਨ ਤੁਸੀਂ ਦੇਖ ਰਹੇ, ਬਿਲਕੁਲ ਜ਼ੀਰੋ ਲੈਵਲ ਖੇਤ ਸੀਗੇ ਇਹ ਬਰਸਾਤ ਤੋਂ ਪਹਿਲਾਂ। ਜੀਰੀ ਲਾਉਣ ਦੀ ਕਗਾਤ ਸੀ, ਕੁਛ ਲਾਤੇ ਸੀ ਲੋਕਾਂ ਨਾਲ, ਕੁਛ ਰਹਿੰਦੀਆਂ ਸੀ। ਬਹੁਤ ਉਸ ਦੌਰਾਨ ਇਹ ਸਰਸਾ ਨਦੀ ਆਈ, ਸਾਰੀਆਂ ਸਾਰੇ ਤਹਿਸ ਨਹਿਸ ਕਰਕੇ ਕਿ ਕੋਈ ਕਿਸੇ ਦੀ ਲੱਗੀ ਨਹੀਂ, ਕੋਈ ਹਾਲ ਨਹੀਂ। ਹੁਣ ਮੁੜ ਕੇ ਕਣਕ ਬੀਜਣ ਵਾਸਤੇ ਤਕਰੀਬਨ ਸਾਨੂੰ ਇੱਕ ਇੱਕ ਕਿੱਲੇ ਵਾਸਤੇ ਦਸ ਦਸ ਚਾਲੀ ਚਾਲੀ ਹਜ਼ਾਰ ਦਾ ਡੀਜ਼ਲ ਫੂਕਣਾ ਪਊਗਾ, ਜਦ ਕਿ ਆਮਦਨ ਕੋਈ ਨਹੀਂ। ਇੰਨਾ ਖਰਚਾ ਖਰਚਾ ਕਰਨ ਦੇ ਉਪਰੰਤ ਤਾਂ ਅਸੀਂ ਕਣਕ ਬੀਜਣ ਦੇ ਯੋਗ ਹੋਵਾਂਗੇ। ਔਰ ਜ਼ਮੀਨਾਂ ਸਾਡੀਆਂ ਕਣਕ ਦੀ ਪੈਦਾਵਾਰ ਜੋਗੀਆਂ ਨਹੀਂ, ਰੇਤਾ ਪੈ ਗਿਆ, ਰੇਤਾ ਪੈ ਗਿਆ। ਇਹਦਾ ਕੋਈ ਅਸੀਂ ਹਰੇਕ ਸਾਲ ਇਸੇ ਮਾਰਚ ਆ। ਔਰ ਸਰਸਾ ਨਦੀ ਆ ਜਿਹੜੀ, ਇਹ ਪਿਛਲੇ ਪਿਛਲੀ ਜੋ ਬਰਸਾਤ ਤੋਂ ਪਹਿਲਾਂ ਤਕਰੀਬਨ ਦਸ ਕਿੱਲੇ ਭਰੇ ਸੀ, ਇਸ ਵਾਰ ਜ਼ਮੀਨ ਵੱਢਦੀ ਵੱਢਦੀ ਦਸ ਕਿੱਲੇ ਪਿੰਡ ਦੇ ਪਿੰਡ ਸਾਈਡ ਨੂੰ ਆ ਗਈ।
ਅੱਛਾ,
ਪਿੰਡ ਸਾਈਡ ਨੂੰ। ਇਸ ਗੱਲ ਉਹੀ ਇਸੇ ਕਰਕੇ ਅਸੀਂ ਤੁਹਾਨੂੰ ਮਦਦ ਲਈ ਅਸੀਂ ਬੁਲਾਇਆ ਵੀ ਸਾਡੀ ਇਹ ਸਮੱਸਿਆ ਸਰਕਾਰ ਤਾਈਂ, ਜਿਹੜੇ ਵੀ ਕੋਈ ਮਦਦ ਕਰਨ ਯੋਗ ਆ ਸੰਸਥਾਵਾਂ ਹੈ, ਚਾਹੇ ਆਪਣਾ ਪੰਜਾਬੀ ਭਾਈਚਾਰਾ ਹੈ, ਜ਼ਰੂਰ ਸਾਨੂੰ ਮਦਦ ਦੀ ਲੋੜ ਆ। ਔਰ ਇਸੇ ਜ਼ਿਮੀਂਦਾਰਾਂ ਦੇ ਅਸੀਂ ਤਾਂ ਹੀ ਸਾਰਿਆਂ ਨੂੰ ਕਰਕੇ ਜ਼ਰੂਰਤ।
ਬਿਲਕੁਲ ਬਿਲਕੁਲ।
ਹਾਂਜੀ।
ਜਿਹੜਾ ਇਹ ਜ਼ਮੀਨਾਂ ਦਾ ਪੱਧਰ ਹੈ ਜੀ, ਇਹ ਕਿੰਨਾ ਕੁ ਨੀਵਾਂ ਸੀ ਜਿਹੜਾ ਹੁਣ ਇੱਥੇ ਰੇਤਾ ਚੜਿਆ?
ਆ ਦੇਖੋ, ਚਾਰ ਚਾਰ ਫੁੱਟ ਆ ਜੀ ਥੱਲੇ। ਚਾਰ, ਹਾਂ, ਚਾਰ ਫੁੱਟ ਥੱਲੇ ਦੀ ਧਰਤੀ ਇਹ
ਚਾਰ ਫੁੱਟ ਥੱਲੇ, ਇੱਥੇ ਚਾਰ ਫੁੱਟ ਰੇਤਾ ਚੜ ਚੁੱਕਿਆ।
ਚੜ ਗਿਆ, ਚਾਰ ਫੁੱਟ ਚੜ ਗਿਆ ਜੀ।
ਇਹ ਖੇਤ ਡੂੰਘਾ ਸੀ ਪਹਿਲਾਂ?
ਡੂੰਘਾ, ਬਹੁਤ ਡੂੰਘਾ ਹੈਗਾ ਜੀ।
ਹੂੰ।
ਹਾਂ ਜੀ।
ਤੇ ਕਿੰਨੇ ਕੁ ਇੱਥੇ ਪਿੰਡ ਆ ਜਿਨ੍ਹਾਂ ਦੀ ਖੇਤੀ ਬਰਬਾਦ ਹੁੰਦੀ ਹੈ?
ਪਿੰਡ ਹੈਗੇ ਚਾਰ
ਹਾਂਜੀ,
ਅਵਾਨਕੋਟ ਆ ਜੀ।
ਇਹ ਪੈ- ਪਿੰਡ ਤਰਫਾ ਜੀ, ਅਵਾਨਕੋਟ, ਅਬਾਲਾਕੋਟ, ਆਸਪਰ, ਮਾਜਰੀ, ਪੰਜ ਪਿੰਡ ਹੈ ਸਾਡੇ ਇੱਥੇ ਜੀ।
ਅੱਛਾ ਜੀ।
ਬਾਕੀ ਇਹ ਰਣਜੀਤਪੁਰਾ ਸਾਹਮਣੇ ਸਰਸਾ ਨਦੀ ਪਾਰ ਕਰਕੇ ਜੀ।
ਇਹ ਸਾਰਿਆਂ ਨੂੰ ਮਾਰ ਕਰਦੀ ਹੈ ਨਦੀ?
ਸਾਰੇ ਸਾਰੇ ਪੂਰਾ ਮਾਰ ਹੈ ਜੀ, ਪੂਰਾ ਮਾਰ ਆ ਜੀ।
ਇਹ ਨਦੀ ਮਾਰ ਕਰਦੀ ਹੈ ਕਿ ਸਤਲੁਜ ਦਰਿਆ ਵੀ ਕਰਦਾ?
ਸਤਲੁਜ ਦਰਿਆ ਨੇ ਮਾਰ ਕਰੀ, ਨਦੀ ਸਰਸਾ ਨਦੀ ਨੇ ਮਾਰ ਕੇ, ਦੋਨਾਂ ਨੇ ਮਾਰ ਕਰੀ ਹੈ ਜੀ।
ਜ਼ਿਆਦਾ ਮਾਰ ਕਰ ਰਹੀ ਜੀ।
ਹੂੰ ਹੂੰ।
ਸਰਸਾ ਨਦੀ ਨੇ ਜਾਇਆ ਹੱਥ ਜਗ੍ਹਾ ਮਾਰ ਕਰੀ ਜੀ, ਅੱਗੇ ਤੁਹਾਨੂੰ ਦਿਖਾਉਂਦੇ ਜੀ, ਉੱਥੇ ਦਰਿਆ ਨਾਲ ਮਾਰ ਕਰੀ ਸਤਲੁਜ ਨੇ ਜੀ।
ਇਹ ਇਸ ਵਾਰ ਇਦਾਂ ਹੋਇਆ ਜਾਂ
ਤੇਈ ਵਿੱਚ ਵੀ ਬਹੁਤ ਹਾਲ ਹੋਇਆ ਜੀ, ਤੇਈ ਵਿੱਚ ਖਰਾਬ ਹੋਇਆ ਜੀ, ਚੌਵੀ ਚ ਬਚ ਗਿਆ, ਹੁਣ ਪੱਚੀ ਚ ਫੇਰ ਇਹੀ ਹਾਲ ਹੈ ਜੀ।
ਮਤਲਬ ਇੱਕ
ਅਗਲੀ ਵਾਰ ਦਾ ਕੋਈ ਭਰੋਸਾ ਨਹੀਂ।
ਅਗਲੀ ਵਾਰ ਦਾ ਕੋਈ ਭਰੋਸਾ ਨਹੀਂ ਹੈ।
ਹੁਣ ਤਾਂ ਬਿਲਕੁਲ ਜਦੀ ਹੁਣ ਤਾਂ ਗਾਹ ਭਰੋਸੇ ਜੀਰੀ ਲਾ।
ਹੁਣ ਤਾਂ ਜਿਹੜੀ ਗੱਲ ਹੋਣੀ ਸੀ ਹੋ ਗਈ, ਅੱਗੇ ਵਾਸਤੇ ਕੋਈ ਚੈਨਲ ਲਾਈ ਤੋਂ ਜ਼ਮੀਨਾਂ ਐਕਵਾਇਰ ਕਰੇ, ਜੋ ਹੋਣਾ ਸੀ ਇਹ ਤਾਂ ਹੋ ਗਿਆ।
ਹੂੰ ਹੂੰ
ਅਸੀਂ ਲੱਗੇ ਹੋਏ ਆ, ਜ਼ੋਰ ਲਾ ਰਹੇ ਆ, ਠੀਕ ਹੈ, ਸਾਡਾ ਜ਼ੋਰ ਵੀ ਕਿਸੇ ਹੱਦ ਤੱਕ ਹੈ।
ਹੂੰ
ਤੇ ਅੱਗੇ ਵਾਸਤੇ ਅਸੀਂ ਅਪੀਲ ਕਰਦੇ ਆ ਸਰਕਾਰ ਤੋਂ, ਪੱਕਾ ਐਨ ਮਜ਼ਬੂਤ ਠੋਸ ਹੱਲ ਕੱਢਿਆ ਜਾਵੇ,
ਹੂੰ ਕੀ ਹੱਲ ਹੋ ਸਕਦਾ ਠੋਸ ਤੁਹਾਡੇ ਮੁਤਾਬਕ?
ਜਾਂ ਕੋਈ ਬੰਨ ਲਗਾਇਆ ਜਾਵੇ ਜਾਂ ਕੁਛ ਵੀ ਹੈ, ਕੋਈ ਹੈੱਡ ਬਣਾਇਆ ਜਾਵੇ ਜਿਹਨਾਂ ਪਾਣੀ ਸਲੋ ਕਰਕੇ ਆਰਾਮ ਨਾਲ ਕੱਢਿਆ ਜਾਵੇ ਅੱਗੇ ਪਾਣੀ।
ਇਹ ਕਹਿੰਦੇ ਵੀ ਪਿੰਡ ਵੱਲ ਆ ਗਈ ਸਰਸਾ ਨਦੀ, ਸਰਸਾ ਨਦੀ ਘੁੰਮਦੀ ਆ।
ਸਰਸਾ ਨਦੀ, ਹਾਂ ਜੀ ਹਾਂ, ਪੰਜ ਦਸ ਕਿੱਲੇ ਇੱਧਰ ਉੱਧਰ ਪਾਣੀ ਹੋ ਜਾਂਦਾ, ਚੱਲਦਾ ਰਹਿੰਦਾ ਪਾਣੀ।
ਹੂੰ ਕਦੇ ਕਿਸੇ ਦੇ ਕਿੱਲੇ ਹੜਾ ਲੈ ਗਿਆ ਪੰਜ ਚਾਰ ਕਿੱਲੇ, ਕਦੇ ਕਿਸੇ।
ਕਹਿਣ ਦਾ ਮਤਲਬ ਕਿ ਪਾਣੀ ਵਾਲੀ ਵੀ ਜ਼ਮੀਨ ਖਰਾਬ ਆ, ਪਾਣੀ ਤੋਂ ਬਾਹਰ ਵਾਲੀ ਵੀ ਜ਼ਮੀਨ ਖਰਾਬ ਆ। ਸਾਰੇ ਪਿੰਡਾਂ ਦੀ ਮੇਨ ਜ਼ਮੀਨ ਸਾਡੀ ਇਹ ਹੈ, ਟੋਟਲੀ ਹੀ ਖਰਾਬ ਆ।
ਮੁੱਕਦੀ ਗੱਲ ਜ਼ਿਮੀਂਦਾਰਾਂ ਦੀ ਜੂਨ ਖਰਾਬ ਆ ਇੱਥੇ।
ਜ਼ਮੀਨ ਹਾਂਜੀ, ਜੂਨ ਖਰਾਬ ਹੈ, ਕੋਈ ਜ਼ਮੀਨ ਸੇਫ ਨਹੀਂ ਹੈ ਇਸ ਵਾਰ ਤਾਂ, ਕੋਈ ਵੀ ਜ਼ਮੀਨ ਸੇਫ ਨਹੀਂ ਹੈ। ਚਾਰਾ ਵੀ ਬਾਹਰੋਂ ਮੁੱਲ ਖਰੀਦ ਕੇ ਲੈ ਕੇ ਆਉਣਾ ਪੈਂਦਾ, ਚਾਰਾ ਜਿਹੜਾ ਡੰਗਰਾਂ ਵਾਸਤੇ। ਪਿੰਡ ਸੇਫ ਆ, ਪਿੰਡ ਦੇ ਨਾਲ ਪਾਣੀ ਵੱਜਦਾ ਕਿ ਅੰਦਰਾਂ ਤੇ ਨਹੀਂ ਜਾਂਦਾ, ਬਸ ਇੰਨਾ ਕੁ ਬਚਾ, ਹੋਰ ਕੋਈ ਬਚਾ ਨਹੀਂ ਹੈਗਾ। ਵੱਡੇ ਵੱਡੇ ਦਰਖਤ ਪੱਟਤੇ, ਧਾਨ ਤਾਂ ਕਿਆ ਗੱਲ ਆ, ਛੋਟੀ ਗੱਲ ਹੈ, ਵੱਡੇ ਵੱਡੇ ਦਰਖਤ ਪੱਟਤੇ।
ਪਿੰਡੇ ਬੱਚਾ ਜੀ ਸਾਡਾ ਤਾਂ ਇੱਕ
ਅਸੀਂ ਤਾਂ ਕਹਿੰਦੇ ਪੱਕਾ ਪ੍ਰਬੰਧ ਕੀਤਾ ਜਾਵੇ, ਜਾਂ ਕੋਈ ਹੈੱਡ ਬਣਾਇਆ ਜਾਵੇ ਜਿਹਦੇ ਨਾਲ ਪਾਣੀ ਸਲੋ ਕਰਕੇ ਕੱਢਿਆ ਜਾਵੇ, ਜਾਂ ਫਿਰ ਇੱਥੇ ਬੰਨ ਲਗਾਇਆ ਜਾਵੇ, ਪੱਕਾ ਹੱਲ ਕਰਿਆ ਜਾਵੇ। ਹੁਣ ਜੋ ਹੋ ਗਿਆ ਹੋ ਗਿਆ, ਬਥੇਰਾ ਭੁਗਤ ਲਿਆ ਸੀ। ਇਹ ਸਾਡੀ ਇੰਨੀ ਕੁ ਮੰਗ ਆ ਬਸ, ਹੱਲ ਪੱਕਾ ਹੋਵੇ, ਜਿਹੜਾ ਵੀ ਕਰਨਾ ਠੋਸ ਹੋਵੇ, ਇਹ ਨਹੀਂ ਹੋਵੇ ਵੀ ਹਾਂ ਆ ਕੇ ਦੇਖ ਕੇ ਚਲੇ ਗਏ। ਬਹੁਤ ਵਾਰੀ ਆਲੇ, ਬਹੁਤ ਇਸ ਵਾਰ ਵੀ ਦੇਖ ਕੇ ਗਏ, ਪਹਿਲੀਆਂ ਸਰਕਾਰਾਂ ਵੀ ਦੇਖ ਕੇ ਗਈਆਂ, ਸਾਰੀਆਂ ਹੀ ਸਰਕਾਰਾਂ ਆ ਲਈਆਂ, ਕੋਈ ਹੱਲ ਨਹੀਂ।
ਦੇਖ ਕੇ ਗਏ ਇਸ ਵਾਰ, ਦੇਖ ਕੇ ਗਏ, ਕਦੀ ਮਿਲਿਆ ਕੁਛ?
ਅਸੀਂ ਛੋਟੇ ਛੋਟੇ ਸੀਗੇ, ਛੋਟੇ ਛੋਟੇ ਵੱਡੇ ਹੋ ਗਏ ਸੀ,
ਕੁਛ ਨਹੀਂ ਜੀ ਮਿਲਿਆ।
ਢਾਈ ਢਾਈ ਸੌ ਰੁਪਏ ਮਿਲਿਆ ਜੀ ਦੋ ਸਾਲ ਪਹਿਲਾਂ, ਮਤਲਬ ਕੱਖ ਵੀ ਨਹੀਂ ਮਿਲਿਆ।
ਪਰ ਇੱਥੇ ਕੋਈ ਹੱਲ ਨਹੀਂ ਬਣਿਆ। ਇਹਨਾਂ ਲੋਕਾਂ ਨੂੰ ਦੇਖ ਕੇ ਬੜਾ ਰੋਣਾ ਆਉਂਦਾ ਹੈ ਵੀ ਕਿਵੇਂ ਖਰਚਾ ਕਰ ਰਹੇ ਆ। ਘੱਟੋ ਘੱਟ ਚਾਲੀ ਚਾਲੀ ਹਜ਼ਾਰ ਦਾ ਲੀਡ ਡੀਜ਼ਲ ਲੱਗਣਾ, ਜ਼ਿਮੀਂਦਾਰ ਕਿੱਥੋਂ ਲੈ ਕੇ ਆਊਗਾ? ਪਹਿਲਾਂ ਧਾਨਾਂ 'ਤੇ ਪੈਸੇ ਲਾਏ, ਉਹ ਡੁੱਬ ਗਏ, ਹੁਣ ਕੋਲ ਤੋਂ ਫੇਰ ਪੈਸੇ ਲਗਾਏ।
ਧਾਨ ਇਸ ਵਾਰੀ ਹੋਏ ਵੈਸੇ?
ਨਹੀਂ ਹੋਏ,
ਆਹ ਦੇਖੋ ਮਰੇ ਹੋਏ ਖੜੇ ਆ ਸਾਰੇ।
ਨਹੀਂ ਜੀ, ਦੇਖੋ ਜੀ, ਆਹ ਸਿਰੇ ਜ਼ਮੀਨ ਹੈ, ਜ਼ੀਰੋ ਕਰਦੀ।
ਨਹੀਂ ਹੋਏ।
ਧਾਨ ਆਹ ਧਾਨ ਜਿਹੜੇ ਤੁਸੀਂ
ਦਬਾਏ ਹੋਏ ਸਾਰੇ ਜੀ।
ਇਹ ਕਿੱਦਾਂ ਦੀ ਜ਼ਮੀਨ ਆ ਵੈਸੇ? ਇਹ
ਇਹ ਬਹੁਤ ਟੌਪ ਦੀ ਜ਼ਮੀਨ ਸੀਗੀ ਜੀ ਇਹ।
ਇੱਧਰ ਦੇਖੋ ਤੁਸੀਂ, ਆਹ ਜ਼ਮੀਨ ਇੱਥੇ ਧਾਨ ਲੱਗੇ ਹੋਏ ਸੀ ਜੀ,
ਹਾਂ ਜੀ, ਆਏ ਤੇ
ਧਾਨ ਸੀ ਉਰੇ,
ਉਹ ਦੇਖੋ ਨਿਸ਼ਾਨੀ, ਉਹ ਦੇਖੋ ਪਰੇ।
ਇਹ ਦਬ ਗਏ।
ਇਹਨੂੰ ਹਾਰ ਕਹਿੰਦੇ ਜੀ, ਸਿਰੇ ਦੀ ਜ਼ਮੀਨ ਹੈ ਜੀ, ਸਿਰੇ ਦੀ ਜ਼ਮੀਨ ਕਹਿੰਦੀ ਕੁਆਂ ਦੀ, ਇਹਨੂੰ ਹਾਰ ਕਹਿੰਦੇ ਆ ਜੀ।
ਸ- ਸਿਰੇ ਦੀ ਜ਼ਮੀਨ ਆ। ਆ ਦੇਖੋ ਨਾ, ਮੋਟਰਾਂ ਲੱਗੀਆਂ ਜਗ੍ਹਾ ਜਗ੍ਹਾ ਤੇ ਮੋਟਰਾਂ ਲੱਗੀਆਂ ਜੀ।
ਇਹਨਾਂ ਪੱਟੀ ਮੇਸ ਕਰਤੀ ਜੀ ਸਭ ਕਾਸੇ ਦੀ।
ਮਤਲਬ ਇੱਥੇ ਹੁਣ ਧਾਨ ਹੋ ਗਏ ਸੀ।
ਨਹੀਂ ਜੀ, ਆਹ ਭਰਾਈ ਕਰ
ਉਹ ਦੇਖੋ ਨਾ, ਪੱਟ ਹੋ ਗਏ।
ਜਦੋਂ ਲਗਾਇਆ ਸੀ ਉਦੋਂ ਥੋੜੇ ਟਾਈਮ ਬਾਅਦ ਪਾਣੀ ਆ ਗਿਆ,
ਲੱਖ ਲੱਖ ਸਾਲ ਖੱਡੇ ਦੇ ਜੀ ਟਰੈਕਟਰ, ਹੁਣ ਹਫਤਾ ਹੋ ਗਿਆ ਜੀ ਚੱਲਦੇ ਲਗਾਤਾਰ।
ਮਹੀਨਾ ਕੁ ਬਾਅਦ ਪਾਣੀ ਆ ਗਿਆ, ਉਹ ਸਾਰੇ ਹੀ ਦੱਬ ਲਏ ਗਏ। ਜਿਹੜੇ ਥੋੜ੍ਹੇ ਥੋੜ੍ਹੇ ਨਾਲ ਪਿੰਡ ਦੇ ਉਹ ਬਚ ਗਏ ਥੋੜ੍ਹੇ, ਪਰ ਉਹ ਵੀ ਪਾਣੀ ਦੀ ਮਾਰ ਚ ਆ ਕੇ ਖਰਾਬ ਹੋ ਗਏ।
ਉਹ ਦੀਵਾਰ ਨੂੰ ਪਾਣੀ ਲੱਗ ਜਾਂਦਾ ਜੀ ਤਿੰਨ ਫੁੱਟ ਤੱਕ।
ਆ ਪਿੰਡ ਨੇੜੇ ਹੀ ਆ ਹਨਾ?
ਇਹ ਜੇ ਹੁਣ ਵੱਢ ਕੇ
ਉਹ ਦੀਵਾਰ ਨੂੰ ਪਾਣੀ ਲੱਗਦਾ ਜੀ ਸਰਸੇ ਦਾ।
ਇਹਨਾਂ ਨੂੰ ਜੇ ਵੱਢ ਕੇ ਅਸੀਂ ਮੰਡੀਆਂ 'ਚ ਲੈ ਕੇ ਜਾਂਦੇ ਆ ਤਾਂ ਮੰਡੀਆਂ 'ਚ ਨਹੀਂ ਚੱਕਦੇ ਮਿੱਟੀ ਵਾਲੇ ਧਾਨ, ਮੰਡੀਆਂ 'ਚ ਵੀ ਨਖਰੇ ਕਰਦੇ ਆ।
ਖਰਚਾ ਨਹੀਂ ਜੀ ਪੂਰਾ ਹੋ ਰਿਹਾ, ਜਿੱਥੇ ਮਾੜਾ ਮੋਟਾ ਖਰਚਾ ਨਿਕਲ ਵੀ ਗਿਆ, ਖਰਚਾ ਨਹੀਂ ਪੂਰਾ ਕਰ ਰਹੀ।
ਤੇ ਆਹ ਬਾਈ ਜੀ ਲੱਕੜਾਂ ਜਿਹੜੀਆਂ ਇਹ,
ਇਹ ਹੜ ਕੇ ਆਈਆਂ ਮੈਂ ਜੀ, ਉੱਪਰੋਂ ਆਈਆਂ ਜੀ।
ਇਹ ਲੱਕੜਾਂ ਪਾਣੀ ਨਾਲ ਉੱਪਰੋਂ ਆਈਆਂ ਹੋਈਆਂ।
ਮਤਲਬ ਇੰਨਾ ਵਹਾਅ ਹੁੰਦਾ ਪਾਣੀ ਦਾ ਵੀ ਐਡੇ ਐਡੇ ਦਰਖਤ।
ਹਾਂ ਜੀ, ਹਾਂ, ਬਹੁਤ ਉਰੇ ਤਰ ਤਰਮੂ ਪਾਣੀ ਹੁੰਦਾ ਜੀ, ਤਾਰੂ ਪਾਣੀ ਹੁੰਦਾ ਉਰੇ। ਹਾਂ,
ਪਪੂਲਰ ਦੀ ਖੇਤੀ ਅਸੀਂ ਨਹੀਂ ਕਰ ਸਕਦੇ ਜੀ।
ਹੂੰ
ਪਪੂਲਰ ਸਾਡੇ ਤਿੰਨ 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 ਸਾਲ ਦੇ, ਚਾਰ ਚਾਰ
ਉਹ ਦੇਖੋ, ਉਹ ਦੀਵਾਰ ਨੂੰ ਪਾਣੀ ਲੱਗਿਆ ਵਾ ਜੀ, ਉਹ ਦੇਖੋ, ਉਹ ਮੋਟਰ ਦੀ ਦੀਵਾਰ
ਆਹ ਦੇਖੋ ਜੀ ਮੋਟਰ ਦੀ ਵਾਰ
ਸਾਲ ਦੇ ਪਪੂਲਰ ਸਾਡੇ ਤੇਈ ਵਿੱਚ ਵੀ ਹੜੇ ਆ, ਇਸ ਵਾਰ ਵੀ ਬਹੁਤ ਲੋਕਾਂ ਦੇ ਹੜੇ ਆ। ਉਹ ਸਰਸੇ ਦੇ ਪੁਲ ਤੋਂ ਦਿਖਦਾ ਜੀ, ਤਕਰੀਬਨ ਦੋ ਕਿੱਲੇ ਬੰਦੇ ਦੇ ਪੰਜ ਸਾਲ ਦੇ ਤਿਆਰ ਪਪੂਲਰ ਹੜਦੇ ਅਸੀਂ ਦੇਖੇ ਇਸ ਵਾਰੀ।
ਆਪਣੇ ਲੋਕਲ ਸਾਡੇ ਸਾਰਾ ਭਾਈਚਾਰੇ ਆ, ਸਭ ਦੀ ਜ਼ਮੀਨ ਖਰਾਬ ਹੋ ਰਹੀ, ਸਾਰੇ ਮਤਲਬ ਖੇਤੀ ਕਰਨ ਯੋਗ ਰਹੀ ਨਹੀਂ ਜ਼ਮੀਨ। ਅਸੀਂ ਤਾਂ ਸਰਕਾਰਾਂ ਅੱਗੇ ਹੱਥ ਅੱਡ ਰਹੇ ਆ ਵੀ ਸਾਡੀ ਜ਼ਮੀਨ ਨੂੰ, ਸਾਡੀ ਜੂਨ ਨੂੰ ਸੁਧਾਰਿਆ ਜਾਵੇ।
ਇੱਥੇ ਜਿਹੜੇ ਕਿਸਾਨ ਆ, ਕਿੱਡੀ ਕੁ ਵੱਡੀ ਕਿਸਾਨੀ ਹੈ, ਕਿੰਨੇ ਕਿੱਲਿਆਂ ਵਾਲੇ?
ਛੋਟੇ ਛੋਟੇ ਪੰਜ ਪੰਜ ਦੋ ਦੋ ਢਾਈ ਢਾਈ ਕਿੱਲੇ, ਕੋਈ ਉਹ ਪੰਜ ਵਾਲਾ ਦਾ ਕੋਈ ਉਹ ਹੈਗਾ ਜੀ, ਆ ਕਿਸੇ ਕੋਲੇ ਆ ਜੀ।
ਚਾਰ ਕਿੱਲੇ ਦਸ ਕਿੱਲੇ ਕਿਸੇ ਕੋਲ ਆ ਜੀ, ਦੋ ਦੋ ਚਾਰ ਚਾਰ ਕਿੱਲੇ ਵਾਲੇ ਆ ਜੀ, ਦਸ ਕਿੱਲੇ ਕਿਸੇ ਕੋਲੇ ਆ, ਮਾੜੇ ਜ਼ਿਮੀਂਦਾਰ ਆ ਜੀ।
ਹਾਂਜੀ, ਮਤਲਬ ਜਿਨ੍ਹਾਂ ਦੇ ਦੋ ਦੋ ਚਾਰ ਚਾਰ ਹੈਗੇ ਵੀ ਆ, ਉਹ ਕਿਸੇ ਸੇਫ ਥਾਂ ਤੇ ਹੈਗੇ ਕਿ ਸਾਰੇ ਪਾਣੀ ਦੇ ਨਾਲ ਹੀ?
ਸਭ ਪਾਣੀ ਦੇ ਬਰਬਾਦੀ ਹੈ ਜੀ, ਸਭ ਬਰਬਾਦੀ ਆ ਕਿ ਹਾਂਜੀ, ਸਭ ਖਰਾਬ ਆ ਜੀ।
ਸਾਰੇ। ਕਿੰਨਾ ਰਕਬਾ ਹੋਊਗਾ ਜੀ ਇਹ ਤਕਰੀਬਨ?
ਤਕਰੀਬਨ ਰਕਮ ਬਾਬੂ ਜੀ ਕਿੰਨਾ ਕਹੂੰਗਾ ਜੀ, ਹਜ਼ਾਰ ਪੰਦਰਾਂ ਸੌ ਕਿੱਲਾ ਹੋਊਗਾ ਜੀ, ਵੱਧੇ ਹੋਊਗਾ ਵੈਸੇ ਆਹ ਢਾਈ ਤਿੰਨ ਹਜ਼ਾਰ ਰੁਪਏ ਕਿੱਲਾ ਮੰਨੋ ਜੀ ਸਾਰੇ ਹੀ ਆਪਣਾ, ਕਿ ਨਹੀਂ?
ਹੋਣਾ ਜੀ ਹਜ਼ਾਰ ਪੰਦਰਾਂ ਸੌ ਦਾ। ਹਾਂਜੀ, ਵੱਧ ਹੈ ਜੀ, ਵੱਧ ਹੈ।
ਹਾਂ ਹਾਂਜੀ।
ਤੇ ਹੁਣ ਜਦੋਂ ਕੋਈ ਆਈ ਆ ਸਰਕਾਰਾਂ ਜਾਂ ਪਟਵਾਰੀ ਆਏ ਤੁਹਾਡੇ ਕੋਲ ਹੁਣ?
ਪਟਵਾਰੀ ਕਨਕੋ ਸਾਹਿਬ ਆਈ, ਮਤਲਬ ਕਿਸੇ ਨਾਲ ਉਹ ਨਹੀਂ ਕਰਿਆ, ਮਤਲਬ ਲਿਖ ਕੇ ਲੈ ਗਏ ਜੀ ਮੰਤਰੀ ਵਾਲੇ, ਉਹ ਬੈਂਸ ਵਾਲੇ ਆਪ।
ਆਪ ਦੇਖਿਆ ਜੀ?
ਹਾਂ ਜੀ ਹਾਂ, ਸਾਰਾ ਉਹ ਗੱਡੀਆਂ ਨਹੀਂ ਸੀ ਲੰਘਦੀਆਂ ਉਰੇ।
ਤੇ ਕੋਈ ਫਿਰ ਹੱਲ ਤੁਸੀਂ ਉਹਨਾਂ ਨੂੰ ਕੋਈ ਗੱਲਬਾਤ ਹੋਈ ਤੁਹਾਡੀ, ਸੁਝਾਇਆ ਹੱਲ ਕੋਈ ਵੀ ਆਹ ਹੋ ਸਕਦਾ?
ਉਹ ਕਹਿੰਦੇ ਜੀ ਕਰੂੰਗਾ ਜੀ ਸਭ ਕੁਝ, ਤੁਹਾਨੂੰ ਮਿਲੂੰਗਾ ਜੀ, ਮਤਲਬ ਕੱਖ ਨਹੀਂ ਹੁਣ ਤੱਕ ਕੁਛ ਨਹੀਂ ਹੋਇਆ। ਪਟਵਾਰੀ ਸਾਹਿਬ ਵਾਲੇ ਜੀ, ਕੱਖ ਨਹੀਂ ਹੋਇਆ। ਕਾਗਜ਼ ਬਾਰੇ ਦੋ ਦੇ ਸਭ ਦੇ ਤੇ ਭਰ ਕੇ, ਹਾਂਜੀ, ਕੋਈ ਨਹੀਂ ਮੁੜ ਕੇ ਆਇਆ।
ਸੋ ਬਿਲਕੁਲ ਇਹ ਪਿੰਡ ਹੈ ਰੋਪੜ ਜ਼ਿਲ੍ਹੇ ਦੇ, ਜਿਹੜੇ ਕਿ ਦਰਿਆ ਦੇ ਨਾਲ ਵਸੇ ਹੋਏ ਆ ਤੇ ਦੂਜੇ ਪਾਸੇ ਸਰਸਾ ਨਦੀ ਹੈ। ਉਹ ਸਰਸਾ ਨਦੀ ਜਿਹਦਾ ਇਤਿਹਾਸ ਦੇ ਵਿੱਚ ਹੀ ਬਹੁਤ ਵੱਡਾ ਜ਼ਿਕਰ ਆਉਂਦਾ, ਤੇ ਇੱਕ ਪਾਸੇ ਸਰਸਾ ਤੇ ਦੂਜੇ ਪਾਸੇ ਸਤਲੁਜ, ਤੇ ਉਸ ਦੇ ਵਿਚਕਾਰ ਵਸੇ ਹੋਏ ਪਿੰਡ। ਤੇ ਇਹਨਾਂ ਦਾ ਦਰਦ ਇਹ ਆ ਕਿ ਇਹ ਹਰੇਕ ਸਾਲ ਹੀ ਹੜ੍ਹਦੇ ਆ ਤੇ ਕੋਈ ਨਵੀਂ ਗੱਲ ਨਹੀਂ। ਇੱਕ ਵਾਰੀ ਹੜ੍ਹ ਪੰਜਾਬ ਦੇ ਵਿੱਚ ਆਏ, ਬਹੁਤ ਸਾਰੇ ਇਲਾਕੇ ਪ੍ਰਭਾਵਿਤ ਹੋਏ, ਬੜੀ ਮਦਦ ਹੋਈ, ਬਹੁਤ ਐਲਾਨ ਹੋਏ, ਪਰ ਇਹ ਹਰ ਸਾਲ ਹੜ੍ਹਨ ਵਾਲਿਆਂ ਨੂੰ ਕੋਈ ਨਹੀਂ ਪੁੱਛਦਾ। ਕਈ ਵਾਰ ਕਹਿ ਦਿੱਤਾ ਜਾਂਦਾ ਕਿ ਇਹ ਜ਼ਮੀਨਾਂ ਤੁਸੀਂ ਕਬਜ਼ੇ ਕੀਤੇ ਹੋਏ ਹੋਣੇ ਆ ਫਿਰ ਵੀ ਦਰਿਆ ਦੇ ਵਿੱਚ।
ਨੰਬਰ ਨੰਬਰ ਹੈ ਜੀ, ਨੰਬਰ ਆਪਣੇ ਨੰਬਰ ਹੈ ਜੀ, ਕਬਜ਼ਾ ਕੁਬਜ਼ਾ ਕੋਈ ਨਹੀਂ ਜੀ।
ਮਾਲਕੀ ਜ਼ਮੀਨਾਂ ਤੁਹਾਡੀਆਂ
ਹਾਂਜੀ, ਮਾਲਕੀ ਜ਼ਮੀਨਾਂ ਜੀ, ਇਹ ਠੇਕੇ ਪਰ ਲੈਂਦਾ ਜੀ।
ਬਕਾਇਦਾ ਮਾਲਕ ਆ ਜੀ ਅਸੀਂ। ਹਾਂਜੀ,
ਸਾਰੀ। ਸਰਸਾ ਦੀ ਕੋਈ ਜ਼ਮੀਨ ਹੈਗੀ ਵੈਸੇ ਇੱਥੇ ਕਿ ਆਪਣੀ ਕੋਈ?
ਸਰਸਾ ਦੀ ਜ਼ਮੀਨ ਤਾਂ ਬਹੁਤ ਦੂਰ ਤੇ ਜੀ, ਇਹ ਤਾਂ ਨੰਬਰ ਆ ਜੀ, ਇਹ ਤਾਂ ਪਿੰਡ ਦੇ ਨਾਲ ਰੁਪਈਆ ਕੀਮਤ ਦੀ ਜ਼ਮੀਨ ਆ ਇਹ।
ਅੱਛਾ ਜੀ,
ਰੁਪਈਆ ਮੁਰੱਬਾਬੰਦੀ, ਰੁਪਈਆ ਕੀਮਤ ਦੀ ਕਟੌਤੀ ਹੋਈ ਵੀ ਹੈ ਵਾਧੀ।
ਜਿਹੜੀ ਸਰਸਾ ਦੀ ਜ਼ਮੀਨ ਸੀ ਉੱਥੇ ਹੁਣ ਆਬਾਦੀ ਹੋ ਗਈ?
ਨਹੀਂ ਜੀ ਨਹੀਂ,
ਸਰਸੇ ਦੀ ਆਪਣੀ ਜ਼ਮੀਨ ਹੀ ਨਹੀਂ ਕੋਈ?
ਸਰਸਾ ਦੀ ਕੋਈ ਜ਼ਮੀਨ ਨਹੀਂ, ਉਹ ਤਾਂ ਜਿੱਧਰ ਨੂੰ ਦੇਖਦਾ ਧੱਕਾ ਮਾਰਨ ਦਾ ਜੀ।
ਚੱਲ ਰਿਹਾ ਜੀ ਪਾਣੀ, ਮੈਂ ਉਹ ਕਾਗਜ਼ਾਂ ਨਹੀਂ ਜੀ ਕਿ ਜ਼ਮੀਨਾਂ ਚੋਂ ਪਾਣੀ ਚੱਲ ਰਿਹਾ ਜੀ, ਦਸ ਕਿੱਲੇ ਕਦੇ ਉਰੇ ਆ ਗਿਆ, ਕਦੇ ਪਰੇ ਚਲੇ ਗਿਆ ਜੀ।
ਅੱਛਾ ਜੀ,
ਮੈਂ ਇਦਾਂ ਚੱਲਦਾ ਜੀ, ਇਹ ਜ਼ਮੀਨਾਂ ਚੋਂ ਨੰਬਰਾਂ ਚੋਂ ਪਾਣੀ ਚੱਲ ਰਿਹਾ ਜੀ ਇਹ। ਹਾਂਜੀ।
ਤੇ ਹੁਣ ਤੁਹਾਡੀ ਮੰਗ ਕੀ ਆ? ਜੇ ਤੁਸੀਂ ਦੇਖੋ ਵੀ ਤੁਸੀਂ ਫਿਰ ਚੈਨਲਾਈਜ਼ ਕਰੋਗੇ ਇਹਨੂੰ ਜਾਂ ਕੀ ਚਾਹੁੰਦੇ ਕੀ ਹੋ ਤੁਸੀਂ?
ਦੇਖੋ, ਜ਼ਿਮੀਂਦਾਰਾਂ ਦੀ ਸਹਿਮਤੀ ਲਈ ਜਾਵੇ, ਜਿਵੇਂ ਜ਼ਿਮੀਂਦਾਰ ਕਹਿੰਦੇ, ਜੇ ਉੱਥੇ ਚੈਨਲਾਈਜ਼ ਵਾਸਤੇ ਜ਼ਿਮੀਂਦਾਰਾਂ ਨੂੰ ਬਣਦਾ ਮੁਆਵਜ਼ਾ ਬਣਦਾ, ਉਹਨਾਂ ਨੂੰ ਖਰਚਾ ਮਿਲੇ, ਕਿਉਂਕਿ ਜ਼ਿ- ਦੇਖੋ ਜ਼ਮੀਨ ਤਾਂ ਹੁਣ ਸਾਡੀ ਆੜ ਪਈ ਆ, ਸਰਸੇ ਕੋਲ ਆੜ ਪਈ ਆ, ਜੇ ਸਾਨੂੰ ਬੰਨ੍ਹ ਨੂੰ ਦੇਣੀ ਪੈਗੀ ਸਾਨੂੰ ਕੋਈ ਫਾਇਦਾ ਨਹੀਂ ਹੋਇਆ। ਜ਼ਿਮੀਂਦਾਰਾਂ ਨੂੰ ਬਣਦਾ ਹੱਕ ਮਿਲੇ ਉਹਦਾ, ਜੋ ਜਿੰਨਾ ਕੁ ਉਹਦਾ ਖਰਚਾ, ਜਿੰਨੇ ਕੁ ਜ਼ਮੀਨ ਦੀ ਕੀਮਤ ਆ ਸਮੇਂ ਦੇ ਮੌਕੇ ਹਿਸਾਬ ਨਾਲ, ਤਾਂ ਕਿ ਉਹ ਉਸ ਪੈਸਿਆਂ ਨਾਲ ਆਪਣਾ ਕਿਤੇ ਨਾ ਕਿਤੇ ਹੋਰ ਜ਼ਮੀਨ ਲਵੇ।
ਤੁਸੀਂ ਆਪਣੀ ਗੱਲ ਦੱਸੀ ਕਿਸੇ ਨੂੰ ਕੋਈ ਚੈਨਲ ਦੇ ਜ਼ਰੀਏ ਜਾਂ ਆਪਣੇ ਕਿਸੇ ਹੋਰ ਮਾਧਿਅਮ ਨਾਲ?
ਕੋਈ ਕਦੇ ਗੱਲ ਰੱਖੀ ਤੁਸੀਂ?
ਗੱਲ ਨਹੀਂ ਦੱਸੀ। ਜਦੋਂ ਇੱਥੇ ਆਉਂਦੇ ਆ ਮੁਲਾਜ਼ਮ ਆਉਂਦੇ ਆ, ਜਦੋਂ ਹੜ੍ਹ ਆਉਂਦੇ ਆ, ਹਰ ਹਰ ਉਹਨਾਂ ਨੂੰ ਦੱਸਦੇ ਆ, ਸਾਨੂੰ ਇਹੀ ਕਹਿੰਦੇ ਆ ਵੀ ਤੁਸੀਂ ਜ਼ਮੀਨ ਦਿਓ ਅਸੀਂ ਬੰਨ, ਪਰ ਜ਼ਮੀਨ ਅਸੀਂ ਐਵੇਂ ਕਿਵੇਂ ਦੇ ਦਈਏ? ਦੋ ਦੋ ਕਿੱਲੇ ਕਿਸੇ ਦਾ, ਅੱਧਾ ਕਿੱਲਾ ਉੱਥੇ, ਉਹਦੀ ਹੋਰ ਜ਼ਮੀਨ ਪਾਸੇ ਕਿਤੇ ਨਹੀਂ, ਕਿਵੇਂ ਉਸ ਜ਼ਿਮੀਂਦਾਰ ਦਾ ਗਲ ਘੁੱਟਦੀ ਅਸੀਂ? ਉਹਨੂੰ ਉਹਦਾ ਬਣਦਾ ਹੱਕ ਮਿਲੇ। ਪਹਿਲਾਂ ਜਿੱਥੇ ਪਾਣੀ ਛੱਡਿਆ ਜਾਣਾ, ਕਿਉਂਕਿ ਹੁਣ ਪਾਣੀ ਸਾਰਾ ਘੁੰਮਦਾ, ਜਿੱਥੇ ਉਹਨੂੰ ਪਾਣੀ ਨੂੰ ਛੱਡਿਆ ਜਾਣਾ ਉਹਨਾਂ ਜ਼ਿਮੀਂਦਾਰਾਂ ਦੀ ਜ਼ਮੀਨ ਆ ਉਹ, ਉਹਨਾਂ ਦਾ ਪਹਿਲਾਂ ਹੱਲ ਸੋਚਿਆ ਜਾਵੇ, ਉਹਨਾਂ ਦਾ ਕਿਵੇਂ ਗੁਜ਼ਾਰਾ ਚੱਲੂਗਾ, ਜਿੱਥੇ ਪਾਣੀ ਨੂੰ ਅਸੀਂ ਜਗ੍ਹਾ ਦੇਣੀ ਆ ਉਹਨਾਂ ਦਾ ਹੱਲ ਪਹਿਲਾਂ ਸੋਚਿਆ ਜਾਵੇ। ਬਾਕੀ ਤਾਂ ਜ਼ਮੀਨ ਨੂੰ ਪੱਕਾ ਕਰੇ ਜਾਵੇ ਸਰਸੇ ਨੂੰ, ਚਾਹੇ ਚੈਨਲਾਈਜ਼ ਕਰੋ, ਚਾਹੇ ਠੋਕਰ ਕਰੋ, ਡੀਸਿਲਟਿੰਗ ਕਰੋ, ਕੁਝ ਵੀ ਕਰਕੇ ਮਤਲਬ ਸਾਨੂੰ ਪਾਣੀ ਦਾ ਪ੍ਰੋਪਰ ਨਿਕਾਸ ਹੋਵੇ, ਸਿੱਧਾ ਆਏ ਸਿੱਧਾ ਚੱਲ ਜੇ। ਦਸ ਪਿੰਡਾਂ ਦੀ ਜ਼ਮੀਨ ਤਕਰੀਬਨ ਦੋ ਹਜ਼ਾਰ ਏਰੀਆ ਦੇ ਵਿੱਚ ਪਾਣੀ ਚੱਲਦਾ। ਸਾਨੂੰ ਕੋਈ ਇਹ ਨਹੀਂ ਪਤਾ ਹੁੰਦਾ ਵੀ ਸਾਡੀ ਜ਼ਮੀਨ, ਸਾਡਾ ਪਿੰਡ ਵੀ ਇਹ ਨਹੀਂ ਪਤਾ ਕਦੋਂ ਤੱਕ ਪਿੰਡ ਇੱਥੇ ਹਾਜ਼ਰ ਰਹੂੰਗਾ ਨਹੀਂ ਰਹੂੰਗਾ। ਤਰਫ ਪਿੰਡ ਸੀਗਾ, ਤਰਫ ਪਿੰਡ ਵੱਸਦਾ ਸੀਗਾ, ਕੋਈ ਟਾਈਮ ਸੀਗਾ, ਇਹ ਸਿਆਣਿਆਂ ਨੂੰ ਪਤਾ ਏ, ਉੱਜੜ ਇਸ ਟਾਈਮ ਉੱਜੜ ਚੁੱਕਿਆ ਉਹ। ਅਵਾਨਕੋਟ ਪਿੰਡ ਸੀਗਾ, ਉਹ ਉੱਜੜ ਕੇ ਆਲੋਵਾਲ ਦੀ ਜ਼ਮੀਨ 'ਚ ਬੈਠਾ ਜਾ ਕੇ।
ਤਰਫ ਪਿੰਡ ਨਾਮ ਹੀ ਰਹਿ ਗਿਆ ਇਕੱਲਾ?
ਨਾਮ ਆ, ਨਾਮ ਚ ਗੱਲੇ ਨਾਮ ਆ ਜੀ।
ਉਹ ਬੇਚਰਾਗ ਮੌਜਾ ਕਹਾਉਣ ਲੱਗ ਗਿਆ,
ਹਾਂ ਜੀ।
ਹਾਂਜੀ,
ਬੇਚਰਾਗ ਮੌਜਾ ਕਹਾਉਂਦਾ ਜੀ ਉਹ।
ਅੱਛਾ,
ਹਾਂ, ਉਹਦੀ ਕੋਈ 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 ਘਰ ਨਹੀਂ ਰਿਹਾ।
ਘਰ ਹੈ ਨਹੀਂ ਕੋਈ ਵੀ।
ਇੱਕੇ ਘਰ ਦਾ ਸਾਡਾ ਰਹਿੰਦਾ ਜੀ, ਇੱਕੇ ਘਰ ਦਾ ਜੀ।
ਹੂੰ
ਬਾਕੀ ਜੋ ਮੁਸਲਮਾਨ ਤੇ ਉਹ ਚਲ ਗਏ ਜੀ, ਬਾਕੀ ਇੱਕੇ ਘਰ ਆ ਜੀ ਸਾਡਾ ਸੈਣੀਆਂ ਦਾ।
ਢਾਬੁਰ ਦੀ ਜ਼ਮੀਨ ਕਹਿੰਦੇ ਇਹਨੂੰ।
ਉਹ
ਮੈਂ ਹੜ ਗਿਆ ਉਹ ਪਿੰਡ ਤੇ ਹੁਣ ਤੁਹਾਡੇ ਪਿੰਡ ਦੇ ਨੇੜੇ ਆ ਕੰਮ।
ਆ ਜੀ, ਆ ਬਸੀਮਾ ਜੀ, ਆ ਬੂਟਾ ਬਸੀਮਾ ਜੀ ਦੇ ਪਰੇ ਤਰਫ ਹੀ ਸਾਰਾ ਜੀ। ਹਾਂ, ਦਾ ਬੂਟਾ ਪਰੇ ਬਸੀਮਾ ਜੀ, ਅਸੀਂ ਆਸਪੁਰ ਵਿੱਚ ਆ ਜੀ, ਉਹਦੇ ਪਰੇ ਤਰਫ ਆ ਜੀ ਉਹ।
ਪਿੰਡ ਦਾ ਇੱਕ ਹਿੱਸਾ ਤੁਹਾਨੂੰ ਦਿਖਾਇਆ ਜਿੱਥੇ ਰੇਤਾ ਚੜਿਆ ਹੋਇਆ ਸਰਸਾ ਨਦੀ ਦੇ ਨਾਲ ਦਾ ਹਿੱਸਾ, ਪਰ ਬਹੁਤ ਸਾਰਾ ਹਿੱਸਾ ਅਜੇ ਵੀ ਅਜਿਹਾ ਹੈ ਜਿੱਥੇ ਇਸ ਤਰ੍ਹਾਂ ਲੱਗਦਾ ਜਿਵੇਂ ਹੜ੍ਹ ਅੱਜ ਆਏ ਹੁੰਦੇ ਆ ਤੇ ਪਾਣੀ ਨੱਕੋ ਨੱਕ ਭਰਿਆ ਖੜਾ। ਇਹ ਜਿਹੜੀ ਥਾਂ ਦਿਖ ਰਹੀ ਹੈ ਇਹ ਖੇਤ ਹੈ, ਇਹ ਲੋਕਾਂ ਦੀਆਂ ਫਸਲਾਂ ਹੈ ਤੇ ਉਹ ਥਾਂ ਹੈ ਜਿੱਥੇ ਲੋਕ ਆਮ ਤੌਰ ਤੇ ਖੇਤੀਬਾੜੀ ਕਰਦੇ ਆ। ਇਹ ਇਹ ਕੋਈ ਪੱਕਾ ਤਲਾਅ ਹੈ, ਕੀ ਚੀਜ਼ ਹੈ?
ਤਲਾਅ ਨਹੀਂ ਜੀ ਹੈਗਾ ਜੀ ਇਹ ਇਹ ਖੇਤਾਂ ਦੇ ਬੋਰ ਹੋ ਦੇਖੋ ਜੀ, ਉਹ ਮੋਟਰਾਂ ਲੱਗੀਆਂ,
ਉਹ ਤਾਂ ਉਹ ਮੋਟਰਾਂ ਲੱਗੀਆਂ, ਮੈਂ ਦੇਖੋ ਸਾਹਮਣੇ ਖੇ ਉਹ ਇੰਜਣ ਪਿਆ ਦੇਖੋ, ਨਿਕਾਸੀ ਨਹੀਂ ਹੈਗੀ ਇੱਧਰ।
ਪਾਣੀ ਨਿਕਾਸੀ ਹੈ ਨਹੀਂ ਜੀ, ਪਾਣੀ
ਇਹ ਇੱਥੇ ਰੁਕ ਕਦੋਂ ਗਿਆ ਪਾਣੀ?
ਪਾਣੀ ਅੱਗੇ
ਪਾਣੀ ਉਧਰੋਂ ਚੱਕ ਕੇ ਮਾਰਿਆ ਨਾ।
ਅੱਗੇ ਅੱਗੇ ਰੇਤਾ ਪੈ ਗਿਆ।
ਥੱਲੇ ਵਾਲੀ ਸਾਈਡ ਉੱਚੀ ਹੋ ਗਈ ਜੀ, ਬਾਕੀ ਇਹ ਪਾਣੀ ਉੱਪਰ ਖੜ ਗਿਆ ਜੀ ਆ ਕੇ।
ਅੱਗੇ ਰੇਤਾ ਪੈ ਗਿਆ ਜੀ।
ਕਿੰਨਾ ਇਲਾਕਾ ਬਾਈ ਅੱਗੇ ਰੇਤਾ ਪੈਣ ਦੇ ਨਾਲ ਪਾਣੀ ਜਿਹੜਾ ਬਲੌਕ ਹੋਇਆ, ਕਿੰਨਾ ਇਲਾਕਾ ਡੁੱਬਿਆ ਹੋਇਆ?
ਇਹ ਜੀ ਹਜ਼ਾਰ ਕਿੱਲਾ ਹੋਊਗਾ ਜੀ।
ਉਹ ਪਿੰਡ ਤੱਕ ਆ ਜੇ ਉਹ ਪਿੰਡ ਤੱਕ
ਇਹਦੀ ਗਰਦੌਰੀ ਹੋਈ?
ਗਰਦੌਰੀਆਂ ਹੋਈਆਂ ਜੀ, ਮਤਲਬ ਹਾਂ ਗਰਦੌਰੀਆਂ ਹੋਈਆਂ।
ਸਾਰੇ ਦਾ ਹੋ ਗਿਆ।
ਫਿਰ ਕੋਈ ਹੱਲ ਕੱਢਣ ਨਹੀਂ ਆਇਆ ਵੀ ਇਹਨੂੰ ਕੱਢ ਦਈਏ ਪਾਣੀ ਨੂੰ?
ਨਹੀਂ, ਇਹਦਾ ਹੱਲ ਅਜੇ ਕੋਈ ਨਹੀਂ ਹੋਇਆ। ਇਹਦਾ ਹੱਲ ਇਹੀ ਹੈ ਤਾਂ ਨਾਲਾ ਕੱਢਿਆ ਜਾਵੇ।
ਕਿੰਨੇ ਮਹੀਨੇ ਹੋ ਗਏ ਇਹਨੂੰ ਇਸੇ ਤਰ੍ਹਾਂ ਖੜੇ ਨੂੰ?
ਇਹਨੂੰ ਤਿੰਨ ਤਿੰਨ ਚਾਰ ਤਿੰਨ ਚਾਰ ਸਾਲ ਹੋ ਗਏ ਜੀ, ਤਿੰਨ ਚਾਰ ਸਾਲ ਦਾ ਪਾਣੀ ਖੜਾ ਜੀ ਉਰੇ।
ਜੁਲਾਈ ਜੁਲਾਈ ਦਾ ਖੜਾ ਜੀ ਇਹ।
ਤਿੰਨ ਚਾਰ ਸਾਲ ਦਾ ਹਜ਼ਾਰ ਕਿੱਲਾ ਇੱਥੇ ਡੁੱਬਿਆ ਪਿਆ।
ਹਾਂਜੀ ਹਾਂਜੀ, ਕਿੰਨੀਆਂ ਫਸਲਾਂ ਖਰਾਬ ਹੋ ਗਈਆਂ। ਹਾਂ, ਤਿੰਨ ਮਹੀਨੇ ਤਾਂ ਹੁਣ ਨਵਾਂ ਹੜ੍ਹ ਆਏ ਨੂੰ ਹੋਇਆ ਜਿਹੜਾ ਪਿਛਲੇ ਬਰਸਾਤ ਚ ਆਇਆ।
ਚਾਰ ਵਾਰ ਤਾਂ ਬੈਂਸ ਉਹਦਾ ਨਾਲਾ ਵੀ ਕੱਢ ਗਿਆ ਜੀ।
ਇਹ ਤਿੰਨ ਚਾਰ ਸਾਲ ਹੋ ਗਏ ਪਾਣੀ ਖੜੇ ਨੂੰ। ਉਹ ਕਾਂਗਰਸ ਦੀ ਸਰਕਾਰ 'ਚ ਵੀ ਪਾਣੀ ਖੜਾ ਤਾ, ਇਹਦੇ ਆਮ ਪਾਰਟੀ 'ਚ ਖੜਾ ਹੈ, ਅਕਾਲੀਆਂ 'ਚ ਵੀ ਖੜਾ ਤਾ ਪਹਿਲੇ ਹੀ।
ਇਹ ਲੋਕਾਂ ਨੇ ਜੀ ਆਪਣੀਆਂ ਜ਼ਮੀਨਾਂ ਵਿੱਚੋਂ ਪਹਿਲਾਂ ਪੁਰਾਣੇ ਨਦੀ ਕਢਾਈ ਹੋਈ ਸੀ ਸਿਆਣਿਆਂ ਨਾਲ, ਸਰਸਾ ਨਦੀ ਦੇ ਆਉਣ ਨਾਲ ਇਹ ਮਿੱਟੀ ਪੈ ਕੇ ਨਲੇ ਦੇ ਵਿੱਚ ਬੰਦ ਹੋ ਗਈ। ਉਸ ਦੌਰਾਨ ਇਹ ਸਾਰਾ ਹੁਣ ਪਾਣੀ ਪਿਛਲੇ ਚਾਰ ਪੰਜ ਸਾਲ ਤੋਂ ਨਾ ਕਣਕ ਬੀਜੀ ਜਾਂਦੀ, ਧਾਨ ਲੋਕ ਲੈ ਲੈਂਦੇ, ਧਾਨ ਆਹ ਚੀਜ਼ ਆ, ਇੱਦਾਂ ਪਾਣੀ ਖੜ ਜਾਂਦਾ, ਮੁੜ ਕੇ ਧਾਨ ਵੱਢਣ ਨੂੰ ਨਹੀਂ ਮਿਲਦੇ। ਆ ਹੁਣ ਕਣਕ।
ਆ ਹੁਣ ਇਹ ਧਾਨ ਇੱਥੇ ਲਾਏ ਹੋਏ ਸੀ।
ਆ ਜੀਰੀ ਲਾਈ ਵੀ ਜੀ।
ਹੂੰ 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 ਸੋ ਇਹ ਇਹ ਲੱਗੇ ਹੋਏ ਧਾਨਾਂ ਦੇ ਵਿੱਚ ਪਾਣੀ ਆ ਕੇ ਖੜ ਗਿਆ।
ਇਹ ਤੁਹਾਡਾ ਖੇਤ ਆ?
ਇਹ ਸਾਡੇ ਧਾਨ ਲਾਏ ਹੋਏ ਤੇ ਸਾਰੇ ਖੇਤ ਮੈਂ ਡੇਢ ਕਿੱਲਾ ਹੈ ਜੀ।
ਹੂੰ ਹੂੰ
ਆਹ ਪਨੀਰੀ ਖੜੀ ਹੈ ਜੀ, ਪਨੀਰੀ ਵਾਲੇ ਥੋੜੇ ਥੋੜੇ ਨਿਸਰੇ ਵੇ ਤੇ ਇਹ ਠੇਕੇ ਪਰ ਖੇਤ ਆ ਜੀ ਸਾਡੇ ਸਾਰੇ।
ਹੂੰ ਹੂੰ ਤੇ ਇਹ ਜਿਹੜਾ ਹੁਣ ਇੱਥੇ ਜਾਂਦਾ ਹੈ, ਇੱਕ ਇੱਕ ਅੱਧੇ ਕਿੱਲੇ ਦੇ ਵਿੱਚ ਜਾਂਦਾ ਜਾਂ ਸਾਰਾ ਦੂਰ ਤੱਕ ਪਾਣੀ ਖੜਾ
ਸੜਕ ਉਹ ਸੜਕ ਦੇ ਬਰਾਬਰ ਜੀ, ਇੱਧਰ ਪਿੱਛੇ ਤੱਕ ਸਾਰਾ ਪਿੰਡ ਤੱਕ ਬਰਾਬਰ ਪਾਣੀ ਹੋ ਖੜਾ ਜੀ ਇੱਦਾਂ ਜੀ ਸਾਰਾ ਹੀ।
ਸਾਰਾ?
ਉਹ ਪਿੱਛੇ ਪਿੰਡ ਆ ਜੀ ਵਾਨਕੋਟ ਜੀ, ਉਹਦੇ ਤੱਕ ਪਾਣੀ ਓ ਪਾਣੀ ਖੜਾ ਜੀ ਇੱਧਰ ਅੱਗੇ ਜੀ।
ਅੱਧਾ ਪੌਣਾ ਕਿਲੋਮੀਟਰ ਤੱਕ ਪਾਣੀ ਖੜਾ ਜੀ। ਇੱਧਰ ਇੱਕ ਕਿਲੋਮੀਟਰ ਦਰਿਆ ਜੀ।
ਹਾਂਜੀ ਹਾਂਜੀ।
ਦਰਿਆ ਕਿੰਨਾ ਦੂਰ ਹੈ ਇੱਥੋਂ?
ਦਰਿਆ ਬਸ ਲਾਗੇ ਇੱਕ ਕਿਲੋਮੀਟਰ ਦੇ ਲਗਭਗ।
ਇਧਰੋਂ ਦਰਿਆ ਨੇ ਇਹ ਮਾਰ ਕੀਤੀ ਕਿ ਨਦੀ ਨੇ ਕੀਤੀ ਹੈ?
ਇਹ ਸਰਸੇ ਦਾ ਪਾਣੀ ਵੀ ਉਛਲ ਕੇ ਇੱਧਰ ਆ ਜਾਂਦਾ ਜੀ ਤੇ ਦਰਿਆ ਦਾ ਹੀ ਪਾਣੀ ਇੱਧਰ ਆ ਜਾਂਦਾ ਜੀ, ਦੋਨੇ ਮਿਲ ਜਾਂਦੇ ਜੀ।
ਦੋਨੇ ਮਿਲ ਜਾਂਦੇ ਇੱਥੇ। ਤੇ ਇੱਥੇ ਕਿੰਨਾ ਪਾਣੀ ਸੀ ਜਦੋਂ?
ਤਕਰੀਬਨ ਉਰੇ ਮੈਂ ਕਹਿੰਦਾ ਲੱਖ ਲੱਖ ਪਾਣੀ ਹੈਗਾ ਤਾ ਜਿੱਦਣ ਪਾਣੀ ਆਇਆ ਤਾ ਜੀ ਉਰੇ।
ਅੱਛਾ,
ਉਹ ਇੰਜਣ ਪਿਆ ਜੀ ਸਾਡਾ, ਉਹ ਡੁੱਬਿਆ ਵਾ ਤਾ ਜੀ, ਬਹੁਤ ਬੋਰ ਦੀ ਬੈਂਡੀ ਦਿਖਦੀ ਤੀ ਬਾਹਰ ਬਸ।
ਇੱਥੇ ਪੰਜ ਫੁੱਟ ਪਾਣੀ ਖੜਾ ਤਾ ਜੀ।
ਹਾਂਜੀ।
ਤਕਰੀਬਨ ਪਿਛਲੇ ਦਸ ਸਾਲਾਂ ਦੇ ਵਿੱਚ ਅਸੀਂ ਇੱਥੇ ਪਾਣੀ ਨਹੀਂ ਦੇਖਿਆ ਸਰਸਾ ਨਦੀ ਦਾ। ਇਹ ਪਿਛਲੇ ਤੇਈ ਤੇਈ ਦੇ ਵਿੱਚ ਹੜ੍ਹ ਜਿਹੜੇ ਆਏ, ਉੱਨੀ ਦੇ ਵਿੱਚ ਜਿਹੜਾ ਹੜ੍ਹ ਆਇਆ, ਉਦੋਂ ਉਸ ਦੌਰਾਨ ਪਾਣੀ ਸਰਸਾ ਨਦੀ ਦਾ ਇੱਥੇ ਵੀ ਮਾਰ ਕਰਨ ਲੱਗਾ।
ਉੱਨੀ ਦੇ ਵਿੱਚ ਹੜ੍ਹ ਆਇਆ ਜਿਹੜਾ, ਹਾਂ ਉੱਨੀ ਦੇ ਵਿੱਚ ਆਇਆ, ਉਹਦੇ 'ਚ ਪਾਣੀ ਆਇਆ।
ਪਹਿਲਾਂ ਉਰੇ ਦਰਿਆ ਦਾ ਪਾਣੀ ਆਉਂਦਾ ਤਾ ਜਾਂ ਇੱਧਰ ਭਰਤਗੜ੍ਹ ਤੱਕ ਪਿੰਡਾਂ ਦਾ ਜਦੋਂ ਬਾਰਿਸ਼ ਪੈਂਦੀ ਆ ਉਹ ਸੇਮ ਜਿਹੜੀ ਚੱਲਦੀ ਆ ਉਹ ਪਾਣੀ ਇੱਥੇ ਆਉਂਦਾ ਸੀ। ਹੁਣ ਇਹ ਉਲਟਾ ਪਾਣੀ ਸਰਸੇ ਦਾ ਪਾਣੀ ਇੱਧਰ ਨੂੰ ਕਦੇ ਦੇਖਿਆ ਨਹੀਂ ਸਾਡੇ ਸਿਆਣਿਆਂ ਤੱਕ ਨਾ ਵੀ।
ਉਹ ਲਗਾਤਾਰ ਦੋ ਤਿੰਨ ਮਹੀਨੇ ਚੱਲਦੀ ਸਾਰੀ।
ਹੁਣ ਸਰਸੇ ਦਾ ਪਾਣੀ ਇੱਧਰ ਨੂੰ ਮਾਰ ਕਰਨ ਲੱਗ ਗਿਆ। ਜਦੋਂ ਸਰਸੇ ਦਾ ਪਾਣੀ ਮਾਰ ਕਰਦਾ ਤਾਂ ਅੱਗੇ ਬਲੌਕ ਕਰਤੀ ਇਹਨਾਂ ਨੇ ਸਾਰੀ, ਕਿਉਂਕਿ ਸਰਸਾ ਮਿੱਟੀ ਰੇਤਾ ਨਾਲ ਲੈ ਕੇ ਆਉਂਦਾ।
ਚੈੱਕ ਸਾਰੀ ਸਰਸੇ ਵਾਲੀ ਓ ਪੈਂਦੀ ਜਿਹੜੀ ਮਿੱਟੀ ਮਿੱਟੀ ਆ ਰਹੀ।
ਇਹਨਾਂ ਸਰਸੇ ਨਾਲ ਬਲੌਕ ਕਰਤਾ ਤਾਂ ਇਹ ਪਾਣੀ ਸਾਰੇ ਜਿਹੜੇ ਨਲੇ ਪੱਟੇ ਹੋਏ ਸੀ ਲੋਕਾਂ ਨੇ ਆਪਣੀ ਜ਼ਮੀਨਾਂ ਦੇ ਵਿੱਚੋਂ ਆਪਣਾ ਨੁਕਸਾਨ ਬਚਾਉਣ ਵਾਸਤੇ, ਉਹ ਵੀ ਬੰਦ ਹੋ ਗਏ। ਹੁਣ ਇੱਥੇ ਰੋਡ ਜਾਂਦੀ ਆ, ਅਸੀਂ ਤਾਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਰੋਡ ਦੇ ਨਾਲ ਗੱਠੇ ਦਾ ਦੋ ਗੱਠੇ ਦਾ ਜਿੰਨਾ ਵਾਜਬ ਹੋਵੇ, ਜਿਹਦੇ ਨਾਲ ਜ਼ਮੀਨਾਂ ਦਾ ਪਾਣੀ ਨਿਕਲ ਜਾਵੇ, ਉਹ ਨਾਲਾ ਪੱਟਿਆ ਜਾਵੇ ਤੁਰੰਤ, ਤਾਂ ਇੱਥੇ ਜ਼ਮੀਨ ਜ਼ਿਮੀਂਦਾਰ ਕਣਕ ਬੀਜਣ ਯੋਗ ਹੋਊਗੀ।
ਜੇ ਤੁਸੀਂ ਆਪ ਪੱਟਦੇ ਆ ਫਿਰ ਤੁਸੀਂ ਆਪ ਹਿੰਮਤ ਨਹੀਂ ਕੀਤੀ ਇਹਨੂੰ ਪੱਟ ਕੇ ਪਾਣੀ ਕੱਢਣ ਦੀ ਵੀ ਚਲੋ ਨਿਕਲ ਜੇ?
ਪਹਿਲਾਂ ਆਪ ਆਪ ਪੱਟਿਆ ਵੀ ਆ ਦੇਖੋ ਆਪ
ਲੰਬਾ ਬਹੁਤ।
ਪੱਟੀਆਂ ਵਾ ਸੀ। ਹੁਣ ਇੱਥੋਂ ਤਕਰੀਬਨ ਸਰਸਾ ਬਹੁਤ ਦੂਰ ਚਲ ਗਿਆ।
ਅੱਗੇ ਬੰਦ ਹੋ ਗਿਆ ਜੀ ਬਾਹਰੋਂ।
ਹੁਣ ਜਿਹੜੇ ਜ਼ਿਮੀਂਦਾਰਾਂ ਦੀ ਜ਼ਮੀਨ ਇਸ ਵਾਰ ਪਈ ਆ, ਉਹਨਾਂ ਤਕਰੀਬਨ ਪੱਚੀ ਸਾਲ ਬਾਅਦ ਜ਼ਮੀਨ ਆਪਣੀ ਦੇਖੀ। ਉਹ ਨਹੀਂ ਮੰਨਦੇ, ਕਹਿੰਦੇ ਅਸੀਂ ਕਿਵੇਂ ਸਾਡੀ ਪੱਚੀ ਸਾਲ ਬਾਅਦ ਸਾਡੀ ਜ਼ਮੀਨ, ਸਰਸਾ ਪਹਿਲਾਂ ਕਿਤੇ ਸੀ, ਹੁਣ ਸਾਡੀ ਜ਼ਮੀਨ ਛੱਡ ਕੇ ਗਿਆ, ਸਾਡੀ ਪਈ ਆ ਜ਼ਮੀਨ, ਅਸੀਂ ਆਪਣੀ ਨਦੀ ਵਿੱਚ ਨਦੀ ਪਟ ਕਿਵੇਂ ਪਟਾ ਲਈਏ? ਇਹੀ ਹੈ ਨਾ, ਜ਼ਿਮੀਂਦਾਰ ਫਿਰ ਆਪਸ ਦੇ ਵਿੱਚ ਇੱਕ ਇੱਕ ਕਿੱਲਾ, ਕਿਸੇ ਕੋਲ ਅੱਧਾ ਕਿੱਲਾ, ਜਦੋਂ ਪੱਟੇ ਹੋਏ ਸੀ ਪਹਿਲਾਂ ਇੰਨੀ ਮਸ਼ੀਨਰੀ ਨਹੀਂ ਸੀਗੀ, ਖੇਤ ਵਿਹਲੇ ਪਏ ਹੁੰਦੇ ਸੀ। ਹੁਣ ਹਰੇਕ ਬੰਦੇ ਕੋਲ ਮਸ਼ੀਨਰੀ ਆ, ਅਗਲਾ ਕਹਿੰਦਾ ਵੀ ਮੈਂ ਵੱਧ ਤੋਂ ਵੱਧ ਚਲੋ ਫਸਲ ਉਗਾਵਾਂ, ਦੋ ਪੈਸੇ ਬਣਦੇ ਆ ਹਰ ਜ਼ਿਮੀਂਦਾਰ ਨੂੰ। ਜਿੱਥੇ ਵਾਜਬ ਇਹਦਾ ਜਗ੍ਹਾ ਬਣਦੀ ਆ ਉੱਥੇ ਲਿਜਾਇਆ ਜਾਵੇ ਤਾਂ ਇਹ ਲਗਾਤਾਰ ਚੱਲਣ ਯੋਗ ਬਣੂਗਾ।
ਅੰਡਰ ਅੰਡਰਗਰਾਉਂਡ ਜੇ ਪਾਈਪਾਂ ਪੈ ਗਈਆਂ ਤਾਂ ਜ਼ਮੀਨ ਵੀ ਵਾਹੀਯੋਗ ਹੋਊਗੀ, ਪਾਣੀ ਵੀ ਨਿਕਲਦਾ ਹੋ ਜਾਊਗਾ। ਅਗਰ ਅੰਡਰਗਰਾਉਂਡ ਪਾਈਪਾਂ ਪੈ ਜਾਏ ਅਗਲਾ ਜ਼ਮੀਨ ਆਪਣੀ ਵਾਹ ਸਕਦਾ, ਥੱਲੇ ਪਾਣੀ ਨਿਕਾਸੀ ਹੋ ਸਕਦੀ। ਉਹਦਾ ਇੱਕ ਪੁਆਇੰਟ ਕਿਤੇ ਮੇਨ ਰੱਖ ਦੇਵੇ ਇੱਥੇ, ਕਿੱਥੋਂ ਪਾਣੀ ਪਾਉਣਾ ਪਾਈਪਾਂ 'ਚ।
ਪਰ ਜੇ ਹੁਣ ਵੀ ਤੁਸੀਂ ਇਹਦਾ ਪਾਣੀ ਕੱਢਿਆ ਤਾਂ ਕਣਕ ਤਾਂ ਅਗਲੇ ਸਾਲ ਹੀ ਬੀਜ ਸਕੋਗੇ।
ਨਹੀਂ, ਅਗਰ ਇੱਕ ਬਾਰਿਸ਼ ਹੋਰ ਪੈ ਗਈ ਇੱਥੇ ਆਪਾਂ ਸੜਕ ਤੇ ਖੜ ਨਹੀਂ ਸਕਦੇ, ਫਿਰ ਪਾਣੀ ਇੱਥੇ ਆ ਜਾਣਾ, ਇੱਥੇ ਖੜ ਨਹੀਂ ਸਕਦੇ।
ਹੂੰ ਅੱਛਾ,
ਉਹ ਪਿੱਛੋਂ ਹੀ ਆਪਾਂ ਗੱਲ ਕਰ ਸਕਦੇ ਉੱਧਰੋਂ, ਇੱਥੇ ਪਾਣੀ ਹੋ ਜਾਣਾ ਅਗਰ ਬਾਰਿਸ਼ ਪੈ ਗਈ।
ਕਿਉਂਕਿ ਪਾਣੀ ਇੱਥੇ ਭਰਤਗੜ੍ਹ ਤੱਕ ਦਾ, ਦਬੋਟ ਹਿਮਾਚਲ ਦਾ, ਇੱਧਰ ਵੀ ਹਿਮਾਚਲ ਦਾ ਹੀ ਪਾਣੀ ਆਉਂਦਾ ਸਰਸੇ ਵਿੱਚ ਵੀ, ਇੱਧਰ ਵੀ। ਅਸੀਂ ਜੇ ਉਰੇ ਸੁੱਕੇ ਹੀ ਬੈਠੇ ਨਾ, ਸਾਡੇ ਬਾਰਿਸ਼ ਨਹੀਂ ਹੋ ਰਹੀ, ਸਵੇਰੇ ਸਾਨੂੰ ਦਸ ਦਸ ਫੁੱਟ ਪਾਣੀ ਦਿਖਦਾ ਖੇਤਾਂ ਦੇ ਵਿੱਚ, ਸਿਰਫ ਹਿਮਾਚਲ ਦੇ ਵਿੱਚ ਬਾਰਿਸ਼ ਪੈਣ ਨਾਲ। ਸਾਨੂੰ ਇਹ ਆਪਣਾ ਆਪਣੀ ਬਾਰਿਸ਼ ਸਾਡੇ ਕੋਲ, ਚਲੋ ਦਰਿਆ ਨਾਲ ਆ ਸਾਡਾ, ਪਾਣੀ ਨਿਕਲ ਜਾਂਦਾ। ਇਹੀ ਏਰੀਆ ਜਿਹੜਾ ਪਾਣੀ ਇੱਥੇ ਖੜਦਾ ਏ। ਸਿਰਫ ਜਿਹੜਾ ਹਿਮਾਚਲ ਦਾ ਪਾਣੀ ਆ, ਹਿਮਾਚਲ ਦੀ ਬਾਰਿਸ਼ ਆ, ਉਹ ਸਾਨੂੰ ਇੱਥੇ ਖਰਾਬ ਕਰਦੀ ਆ। ਕਿ ਇਹ ਸਰਕਾਰਾਂ ਨੂੰ ਅਸੀਂ ਕਹਿੰਦੇ ਵੀ ਅਪੀਲ ਆ, ਇਸ ਚੀਜ਼ ਨੂੰ ਗੌਰ ਕੀਤਾ ਜਾਵੇ। ਸਾਡੀ ਨਹੀਂ ਬਿਲਕੁਲ ਜ਼ਿਮੀਂਦਾਰਾ ਜ਼ੀਰੋ ਹੋ ਰਿਹਾ ਦਿਨ ਪਰ ਦਿਨ, ਜ਼ਿਮੀਂਦਾਰਾ ਖਤਮ ਆ, ਜ਼ਮੀਨ ਜ਼ਿਮੀਂਦਾਰਾ ਕਰਨ ਦੇ ਯੋਗ ਨਹੀਂ।
ਮੋਟਰਾਂ ਨਾ ਆਪਣੇ ਇਲਾਕੇ 'ਚ ਮੋਟਰਾਂ ਸਾਰੀਆਂ ਡੁੱਬ ਗਈਆਂ, ਸਾਰੀ ਰਿਪੇਅਰ ਕਰਨੀ ਪੈਣੀ, ਉਹਨਾਂ ਤੋਂ ਅਲੱਗ ਖਰਚਾ ਹੈ। ਜੋ ਵੀ ਇੰਜਣ ਹੈ, ਟਿਊਬਵੈੱਲ ਹੈ, ਉਹ ਸਾਰੇ ਡੁੱਬੇ।
ਗੁੰਜਾਇਸ਼ ਹੈਗੀ ਹੁਣ ਵੈਸੇ ਜ਼ਿਮੀਂਦਾਰਾਂ ਕੋਲ ਉੱਠਣ ਦੀ ਮੁੜ ਕੇ?
ਤੁਸੀਂ ਨਾ ਆਪਣੇ ਕੈਮਰੇ 'ਚ ਦਿਖਾ ਦਿਓ, ਸਾਡੇ ਮੂੰਹ ਤੋਂ ਤੁਸੀਂ ਕਿਆ ਕਹਾਉਣਾ। ਤੁਸੀਂ ਕੈਮਰਾ, ਤੁਹਾਡਾ ਕੈਮਰਾ ਬੋਲੂਗਾ ਕੀ ਗੁੰਜਾਇਸ਼ ਆ, ਤੁਹਾਡਾ ਤਾਂ ਕੈਮਰਾ ਬੋਲੂਗਾ, ਇੱਧਰ ਦਿਖਾ ਦਿਓ। ਅਸੀਂ ਆਪਣੇ
ਪਾਣੀ ਵਾਲੇ ਜੀਵ ਵੀ ਘੁੰਮਣ ਲੱਗ ਗਏ ਉੱਪਰ, ਬਤਕਾਂ ਘੁੱਗੀਆਂ ਕੀ ਹੈ?
ਇਹ ਉੱਥੇ ਹੁੰਦੇ ਜਿੱਥੇ ਰੈਗੂਲਰ ਪਾਣੀ ਖੜਦਾ ਹੈ, ਜਿੱਥੇ ਪਾਣੀ ਜ਼ਿਆਦਾ ਖੜਦਾ ਨਾ ਉੱਥੇ ਜਾਨਵਰ ਆਉਂਦੇ ਆ। ਦੋ ਚਾਰ ਦਿਨ ਦੇ ਪਾਣੀ 'ਚ ਨਹੀਂ ਜਾਨਵਰ ਆਉਂਦੇ ਹੈਗੇ, ਜਾਂ ਦਰਿਆਵਾਂ 'ਚ ਹੋਣਗੇ, ਨਦੀਆਂ 'ਚ ਹੋਣਗੇ। ਇਹ ਦਰਿਆਵਾਂ ਨਦੀਆਂ ਦਾ ਰੂਪ ਧਾਰ ਗਿਆ।
ਸੋ ਬਿਲਕੁਲ ਪਾਣੀ ਖੜੇ ਨੂੰ ਇੰਨਾ ਚਿਰ ਹੋ ਗਿਆ ਵੀ ਮੁਰਗਾਬੀਆਂ ਇਹ ਘੁੰਮਣ ਲੱਗ ਗਈਆਂ, ਪਾਣੀ ਦੇ ਜੀਵ ਇੱਥੇ ਪੈਦਾ ਹੋ ਗਏ। ਸੋ ਲੰਮਾ ਸਮਾਂ ਹੋ ਚੁੱਕਿਆ ਪਾਣੀ ਇੱਥੋਂ ਨਹੀਂ ਨਿਕਲਿਆ। ਇਹ ਕੋਈ ਅੱਜ ਦੇ ਹੜ੍ਹ ਨਹੀਂ ਆਏ, ਹੜ੍ਹ ਆਇਆਂ ਨੂੰ ਵੀ ਕਈ ਮਹੀਨੇ ਲੰਘ ਚੁੱਕੇ ਆ। ਜਿੱਥੇ ਹਾਲਾਤ ਵੱਧ ਤੋਂ ਬੱਤਰ ਵੀ ਹੋਏ ਸੀ, ਉਹ ਵੀ ਹੁਣ ਤਾਂ ਸ਼ਾਇਦ ਉਹਨਾਂ ਨੇ ਵੀ ਕਣਕ ਵਾਹੁਣ ਜੋਗੇ ਆਪਣੇ ਖੇਤ ਕਰ ਲਏ ਹੋਣ। ਪਰ ਰੋਪੜ ਜ਼ਿਲ੍ਹੇ ਦੇ ਪਿੰਡ ਜਿਹੜੇ ਸਤਲੁਜ ਤੇ ਸਰਸਾ ਦੇ ਵਿਚਕਾਰ ਪੈਂਦੇ ਆ, ਉਹਨਾਂ ਦਾ ਅਜੇ ਤੱਕ ਕੋਈ ਹੱਲ ਨਹੀਂ ਨਿਕਲ ਸਕਿਆ। ਪ੍ਰਸ਼ਾਸਨ, ਸਰਕਾਰਾਂ ਇਹਨਾਂ ਵੱਲ ਕਿਉਂ ਧਿਆਨ ਨਹੀਂ ਕਰਦੀਆਂ? ਇਹ ਲੋਕ ਕਿਉਂ ਬੇਰੁਖੀ ਦਾ ਸ਼ਿਕਾਰ ਹੋ ਰਹੇ ਆ? ਕਿਉਂ ਹਰ ਹਰ ਸਾਲ ਹੜ੍ਹਾਂ ਦੇ ਲਈ ਮਜਬੂਰ ਆ? ਕਦੋਂ ਇਹਨਾਂ ਦਾ ਹੱਲ ਹੋਊਗਾ? ਕੀ ਹੱਲ ਕੱਢਿਆ ਜਾਊਗਾ? ਕਦੋਂ ਇਹਨਾਂ ਨੂੰ ਰਾਹਤ ਮਿਲੇਗੀ ਜਾਂ ਨਹੀਂ ਮਿਲੇਗੀ? ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਬਹੁਤ ਵੱਡੇ ਸਵਾਲ ਹੈ, ਇਹਨਾਂ ਸਵਾਲਾਂ ਦਾ ਜਵਾਬ ਕਦੋਂ ਮਿਲੇਗਾ, ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.